ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇੱਦਾਂ ਹੀ ਪਿਆਰ ਦਿੰਦੇ ਰਹੋਗੇ। ਤੇ ਕਈ ਕਮੈਂਟ ਸਾਨੂੰ ਵੀਰਾਂ, ਭੈਣਾਂ, ਭਰਾਵਾਂ ਦੇ ਬੜੇ ਆ ਰਹੇ ਆ ਵੀ ਤੁਸੀਂ ਬੀਬੀ ਨੂੰ ਆਪਣੇ ਕੋਲ ਰੱਖਿਆ ਕਰੋ ਤੇ ਤੁਸੀਂ ਬੀਬੀ ਜਿਹੜੀ ਇਹ ਪ੍ਰੋਬਲਮ ਆ, ਇਹ ਦਿਮਾਗੀ ਪ੍ਰੋਬਲਮ ਆ ਜਿਹੜੀ, ਇਹ ਡਿਪਰੈਸ਼ਨ ਦੀ ਵੀ ਹੋ ਸਕਦੀ ਆ। ਪਹਿਲੀ ਤਾਂ ਗੱਲ ਹੈ ਕਿ ਵੀਰੇ ਐਦਾਂ, ਹੁਣ ਜੇ ਮੰਨ ਲਓ ਮੈਂ ਹੁਣ ਇੱਥੇ ਡਿਊਟੀ ਪਰ ਆ, ਠੀਕ ਹੈ, ਸਾਡੇ ਵਿੱਚੋਂ 24 ਘੰਟੇ ਇੱਕ ਨਾ ਇੱਕ ਇੱਥੇ ਬੰਦਾ ਰਹਿਣਾ ਚਾਹੀਦਾ। ਜੇ ਚਰਨਜੀਤ ਬਾਹਰ ਆ ਤਾਂ ਮੈਂ ਇੱਥੇ ਹੋਊਂਗਾ, ਜੇ ਉਹ ਗਈ ਹੋਈ ਆਪਣੇ ਪਿੰਡ ਨੂੰ ਤਾਂ ਮੈਂ ਇੱਥੇ ਹੋਊਂਗਾ, ਜੇ ਮੈਂ ਗਿਆ ਹੋਇਆ ਤਾਂ ਉਹ ਇੱਥੇ ਹੋਊਗੀ। ਤੇ ਮਾਤਾ ਨੂੰ ਹੁਣ ਉਹੀ ਬਸ ਸਿਆਣੇ ਦੀਆਂ ਗੱਲਾਂ ਹੀ, ਭਾਈ ਮੈਂ ਆਪਣਾ ਘਰ ਨਹੀਂ ਛੱਡ ਕੇ ਜਾਣਾ, ਮੈਂ ਆਪਣੇ ਘਰੇ ਰਹਿਣਾ। ਮਾਤਾ ਨੂੰ ਅਸੀਂ, ਚਲੋ ਹੁਣ ਜਿੱਦਾਂ ਸਿਆਣੇ ਦਾ ਦਿਮਾਗ ਕਹਿੰਦੇ ਹੋ ਜਾਂਦਾ ਹੈ ਨਾ ਉਮਰ ਦੇ ਹਿਸਾਬ ਦੇ ਨਾਲ, ਤੇ ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਜੀ। ਅਸੀਂ ਮਾਤਾ ਕੋਲ ਜਾਂਦੇ ਹਾਂ ਜੀ, ਜੋ ਵੀ ਪ੍ਰੋਗਰਾਮ, ਜੋ ਵੀ ਅਸੀਂ ਘਰ ਦੇ ਵਿੱਚ ਕਰਨਾ, ਅਸੀਂ ਮਾਤਾ ਦੀ ਰਾਏ ਲੈ ਕੇ ਹੀ ਕਰਦੇ ਆ। ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਹਾਂ ਅਸੀਂ ਸ਼ਾਇਦ ਮਾਤਾ ਨੂੰ ਨਹੀਂ ਪੁੱਛਦੇ ਵੀਰੇ, ਐਦਾਂ ਦੀ ਭੈਣੇ ਕੋਈ ਗੱਲਬਾਤ ਨਹੀਂ ਹੈਗੀ। ਬਸ ਕਹਿੰਦੇ ਨਹੀਂ ਹੁੰਦੇ, ਘਰ ਦੀਆਂ ਜ਼ਿੰਮੇਵਾਰੀਆਂ ਤੇ ਘਰ ਦੀਆਂ ਮਜਬੂਰੀਆਂ ਹੀ ਬੰਦੇ ਨੂੰ ਲੈ ਮਰਦੀਆਂ। ਤੇ ਕਿਆ ਕਰੀਏ, ਮਨ ਤਾਂ ਬਹੁਤ ਕਰਦਾ ਵੀ ਆਪਣੇ ਘਰੇ ਰਹੀਏ, ਪਰ ਜਿਹੜੀ ਇਹ ਨੌਕਰੀ, ਜਿਹੜੇ ਇਹ ਕੰਮਕਾਰ ਕਰਨੇ ਆ, ਟੱਬਰ ਵੀ ਦੇਖਣਾ, ਬਿਮਾਰੀਆਂ ਠਮਾਰੀਆਂ, ਆਉਣਾ ਜਾਣਾ, ਦੁੱਖ ਸੁੱਖ। ਦੇਖੋ ਭੈਣੇ, ਜੇ ਜੇਬ ਦੇ ਵਿੱਚ ਪੈਸਾ ਹੈ ਤਾਂ ਸਾਰਾ ਕੁਛ ਆ, ਠੀਕ ਹੈ ਜੀ। ਤੇ ਐਦਾਂ ਦੀ ਕੋਈ ਗੱਲ ਨਹੀਂ। ਦੇਖ ਭਾਈ, ਅਸੀਂ ਤਾਂ ਅਰਦਾਸ ਸਵੇਰੇ ਸ਼ਾਮ ਸਭ ਇਹੀ ਕਰਦੇ ਹਾਂ, ਮਾਲਕਾ ਸਭ ਦੀਆਂ ਮਾਵਾਂ ਤੰਦਰੁਸਤ ਰਹਿਣ, ਕਿਉਂਕਿ ਮਾਵਾਂ ਦੇ ਨਾਲ ਹੀ ਸਾਰਾ ਕੁਛ ਆ, ਮਾਵਾਂ ਨਾਲ ਹੀ ਜ਼ਿੰਦਗੀ ਆ। ਤੇ ਹੁਣ ਬਹੁਤ ਦਿਨ ਹੋ ਗਏ ਜਾਣੀ ਕਿ ਮਾਤਾ ਨੂੰ ਆਹੀ ਗੱਲ ਕਰਦੀ ਨੂੰ ਵੀ ਹਾਂ ਵੀ ਮੈਨੂੰ ਪੇਕਿਆਂ ਦੀ ਯਾਦ ਆਈ ਜਾਂਦੀ ਆ, ਨਾਨੇ ਨਾਲ ਦੀ ਯਾਦ ਆ। ਮੈਂ ਇਹਨੂੰ ਬਹੁਤ ਵਾਰ ਕਿਹਾ, ਮਾਤਾ ਜੀ ਤੂੰ ਜੇ ਤੈਨੂੰ ਟੈਨਸ਼ਨ ਲੱਗਦੀ, ਤੈਨੂੰ ਮੈਂ ਘੁਮਾ ਲਿਆਉਣਾ, ਫੇਰ ਕਹੂਗੀ ਮੈਂ ਨਹੀਂ ਜਾਣਾ। ਹੁਣ ਸਾਨੂੰ ਵੀ ਸਮਝ ਨਹੀਂ ਆਉਂਦੀ ਅਸੀਂ ਕਿਆ ਕਰੀਏ। ਸਮਝ ਦੇਖੋ ਨਾ, ਜਿਹੜਾ ਬੰਦਾ ਇਸ ਚੀਜ਼ ਦੇ ਵਿੱਚੋਂ ਲੰਘਿਆ ਹੁੰਦਾ ਜਾਂ ਜਿਹਨੂੰ ਪਤਾ ਹੁੰਦਾ, ਉਹਨੂੰ ਜ਼ਿਆਦਾ ਪਤਾ ਹੁੰਦਾ ਵੀ ਇਹ ਜਿਹੜੀ ਪ੍ਰੋਬਲਮ ਆ ਕਿੱਦਾਂ ਸੋਲਵ ਹੋਊ, ਕਿੱਦਾਂ ਹੱਲ ਹੋਊਗਾ। ਡਾਕਟਰ ਸਾਹਿਬ ਨੇ ਤਾਂ ਸਾਨੂੰ ਕੱਲ੍ਹ ਜਦੋਂ ਅਸੀਂ ਗਏ, ਡਾਕਟਰ ਸਾਹਿਬ ਕਹਿੰਦੇ ਭਾਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਜੇ ਤੁਸੀਂ ਸੋਚੋ ਵੀ ਇਹ ਡਿਪਰੈਸ਼ਨ ਦੀ ਪ੍ਰੋਬਲਮ ਆ ਜਾਂ ਮਾਤਾ ਡਿਪਰੈਸ਼ਨ ਦੀ ਪ੍ਰੋਬਲਮ ਦੇ ਵਿੱਚ ਸ਼ਿਕਾਰ ਹੋ ਗਈ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਬਸ ਜਿਹੜੀ ਇਹਨਾਂ ਦੀ ਨਾੜਾਂ ਹੈ ਨਾ, ਸੋਚਣ ਸ਼ਕਤੀ ਉਹ ਥੋੜ੍ਹੀ ਜਿਹੀ ਕਮਜ਼ੋਰ ਹੋ ਗਈ ਆ। ਨਾੜਾਂ ਆਪਾਂ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਦਿਮਾਗ ਦੀਆਂ, ਉਹ ਕਮਜ਼ੋਰ ਹੋ ਗਈ ਆ। ਵੀ ਕੋਈ ਗੱਲ ਨਹੀਂ, ਸਾਰਾ ਕੁਛ ਸੈੱਟ ਹੋ ਜਾਣਾ। ਜਦ ਤੁਸੀਂ ਸਾਡੇ ਨਾਲ ਇੰਨੇ ਭੈਣ ਭਰਾ ਮਾਵਾਂ ਹੈ, ਤੁਸੀਂ ਅਰਦਾਸ ਜ਼ਰੂਰ ਕਰਿਓ ਵੀ ਸਾਡੀ ਬੀਬੀ ਛੇਤੀ ਤੋਂ ਛੇਤੀ ਠੀਕ ਹੋ ਜਾਵੇ। ਤੁਹਾਡੀ ਵੀ ਮਾਂ ਹੈ ਜੀ। ਜਦੋਂ ਆਪਾਂ ਤੁਹਾਨੂੰ ਆਪਣੀ ਫੈਮਿਲੀ ਸਮਝਿਆ ਹੋਇਆ, ਤਾਂ ਸਾਡੇ ਵੀ ਫਰਜ਼ ਬਣਦੇ ਆ ਵੀ ਤੁਸੀਂ ਭਾਈ ਸਾਡੇ ਲਈ ਅਰਦਾਸ ਜ਼ਰੂਰ ਕਰਿਓ। ਅੱਗੇ ਵੀ ਤੁਸੀਂ ਸਾਡੇ ਲਈ ਬੜੀਆਂ ਅਰਦਾਸਾਂ ਕਰੀਆਂ ਤੇ ਹੁਣ ਵੀ ਜ਼ਰੂਰ ਕਰਿਓ। ਤੇ ਕੱਲ੍ਹ ਨੂੰ ਲੱਗਣੇ ਆ ਜੀ ਭਰੋਟੇ ਤੇ ਕੱਲ੍ਹ ਨੂੰ ਹੈਗਾ ਜੀ ਲਾਸਟ ਸਰਾਧ, ਜਿਹਨੂੰ ਆਪਾਂ ਮੌਸ ਕਹਿ ਦਿੰਦੇ ਆ। ਤੇ ਉਹਦੇ ਸਿਲਸਿਲੇ 'ਚ ਚਰਨਜੀਤ ਕਹਿੰਦੇ ਵੀ ਭਾਈ ਮੈਨੂੰ ਚਾਹੀਦੇ ਆ ਸਮਾਨ। ਉਹ ਸਮਾਨ ਕਿਆ ਚਾਹੀਦਾ, ਆਪਾਂ ਚਰਨਜੀਤ ਦੇ ਮੂੰਹੋਂ ਹੀ ਸੁਣਦੇ ਹਾਂ। ਤੇ ਲੱਗੀ ਹੋਈ ਹੈ ਜੀ ਉਹ ਪ੍ਰਸ਼ਾਦਾ ਪਾਣੀ ਤਿਆਰ ਕਰਨ। ਤੇ ਹੁਣ ਮੈਂ ਇਹਨੂੰ ਪੁੱਛਦਾ ਵੀ ਇਹਨੂੰ ਕਿਆ ਕਿਆ ਚਾਹੀਦਾ, ਕਿਆ ਕਿਆ ਨਹੀਂ ਚਾਹੀਦਾ। ਲੈ ਦੇਖੋ, ਸੱਚੀ ਗੱਲ ਆ, ਕਹਿੰਦੇ ਨੇ ਹੁੰਦੇ ਵੀ ਘਰ ਦੀ ਚੀਜ਼ ਦਾ ਬਹੁਤ ਫਾਇਦਾ ਆ। ਸਾਡੇ ਜਿੰਨੀ ਵੀ ਸਬਜ਼ੀ ਆ, ਇਹ ਘਰ ਦੀ ਆ, ਔਰ ਨਾਲੇ ਬਿਲਕੁਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਸ਼ੁੱਧ ਸਬਜ਼ੀ, ਕੋਈ ਇਹਦੇ ਵਿੱਚ ਸਪਰੇਅ ਨਹੀਂ, ਕੋਈ ਇਹਦੇ ਵਿੱਚ ਦਵਾਈ ਨਹੀਂ, ਐਨ ਇੱਕ ਨੰਬਰ ਸਬਜ਼ੀ। ਤੇ ਇੱਧਰ ਚਰਨਜੀਤ ਕੌਰ ਜੀ ਖੜੇ ਆ। ਹਾਂ ਜੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਅੱਜ ਫੇਰ ਧਰਿਆ ਹੋਇਆ ਜੀ ਇਹਨਾਂ ਨੇ ਤਵਾ।
ਬਸ ਬਣ
ਤਵਾ ਧਰਨ ਤੋਂ ਫਿਰ ਇਹਨਾਂ ਨੇ ਬਣਾਏ ਹੋਏ ਆ ਜੀ ਅੱਜ ਆਲੂ ਵਾਲੀਆਂ ਰੋਟੀਆਂ।
ਕਦੇ ਕਦੇ ਤਾਂ ਨਹੀਂ ਖਰਾਬ, ਪਰ ਵੈਸੇ ਮੈਂ ਨਹੀਂ ਖਾਂਦੀ ਹੈਗੀ, ਮੈਨੂੰ ਚੰਗੀ ਨਹੀਂ ਲੱਗਦੀ ਹੈਗੀ। ਇੱਕ ਖਾ ਲਈ, ਬਸ ਗਰਮ ਗਰਮ ਖਾ ਲਈ। ਸਾਰਿਆਂ ਦੀ ਸਾਡੀ ਮਤਲਬ ਆਦਤ ਹੈ ਪਰਿਵਾਰ 'ਚ ਵੀ ਇੱਕ ਵਾਰੀ ਜਿਹੜੀ ਸੁਬਹ ਸੁਬਹ ਗਰਮ ਖਾ ਲਈ, ਖਾ ਲਈ, ਉਹਦੇ ਬਾਅਦ ਨਹੀਂ ਖਾਣੀ ਕਿਸੇ ਨੇ। ਜਿੱਦਾਂ ਕੋਈ ਗਰਮ ਕਰਕੇ ਵੀ ਖਾ ਲੈਂਦਾ, ਸਾਡੇ ਤਾਂ ਪਤਾ ਨਹੀਂ ਕਾਹਤੇ ਫੇਰ ਨਹੀਂ ਖਾਂਦੇ। ਤੇ ਬਾਕੀ ਮੈਂ ਹੁਣ ਸਿੰਪਲ ਵੀ ਬਣਾਉਣੀ, ਕਿਉਂਕਿ ਸਾਡੇ ਭਾਈ ਇੱਕ ਜਿਹੜੇ ਧੁੱਪੇ ਰੱਖਿਆ, ਉਹਨਾਂ ਨੇ ਵੀ ਰੋਟੀ ਖਾਣੀ ਹੈ, ਉਹਨਾਂ ਨੂੰ ਵੀ, ਹੈ ਨਾ।
ਉਹ ਸਾਡੇ ਉਹ ਵੀ ਦੇਖੋ ਮੈਂਬਰ ਆ, ਇੱਕ ਨਾ ਰਾਖੀ ਕਰਦੇ ਆ ਸਾਡੇ ਘਰ ਦੀ। ਜੇ ਅਸੀਂ ਮਾੜਾ ਮੋਟਾ ਅੰਦਰ ਬਾਹਰ ਕਿਤੇ ਦਵਾਈ ਬੂਟੀ ਨੂੰ ਜਾਣਾ ਜਾਂ ਮਾਤਾ ਕੋਲ ਨੂੰ ਜਾਣਾ, ਵੀ ਭਾਈ ਉਹ ਦੇਖਭਾਲ ਪੂਰੀ ਕਰਦੇ ਆ। ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਦਾ ਵੀ ਭਾਈ ਦੀ ਢਿੱਡ ਭਰੀਏ।
ਹਾਂ, ਉਹਨਾਂ ਦੇ ਪ੍ਰਸ਼ਾਦੇ ਸਾਡੇ ਦਾ ਬਣਦਾ। ਤੁਸੀਂ ਰੋਟੀ ਫੜਾਇਓ ਪਹਿਲਾਂ ਭੱਜ ਕੇ ਜਾ ਕੇ ਨਾ।
ਮੈਂ ਰੋਟੀ ਦਾ ਫੜਾਉਣ ਜਾਂਦਾ। ਇੱਕ ਗੱਲ ਸੁਣ, ਕਈਆਂ ਭੈਣਾਂ ਦੇ ਨਾ ਭਰਾਵਾਂ ਦੇ ਕਮੈਂਟ ਆਉਂਦੇ ਆ ਵੀ ਤੁਸੀਂ ਬੀਬੀ ਕੋਲ ਰਿਹਾ ਕਰੋ, ਤੁਸੀਂ ਬੀਬੀ ਨੂੰ ਇੱਥੇ ਲਿਆਓ। ਕਿਆ ਕਹੀਏ?
ਮੈਂ ਤਾਂ ਤੁਹਾਨੂੰ ਕਹਿਣੀ ਵੀ ਦਿਨੇ ਦਿਨੇ ਲਿਆਇਆ ਕਰੋ।
ਰਾਤ ਨੂੰ?
ਰਾਤ ਨੂੰ ਵੀ ਰੱਖ ਲਿਆ ਕਰੋ, ਰਾਤ ਨੂੰ ਕਿਹੜਾ ਅਸੀਂ ਕਹਿੰਦੇ ਨਹੀਂ ਰੱਖਣੀ। ਅਸੀਂ ਤਾਂ ਨਹੀਂ ਕਹਿੰਦੇ ਰੱਖਣੀ ਨਹੀਂ।
ਜੇ ਆਪਾਂ ਹੀ ਚਲੇ ਜਾਇਆ ਕਰੀਏ।
ਚੱਲੇ ਉੱਪਰ।
ਹੈਂ?
ਡਿਊਟੀ ਕੌਣ ਕਰੂਗਾ?
ਮੈਂ ਇੱਕ ਹੋਰ ਸੋਚਦਾ, ਦੇਖ ਵੀਡੀਓ ਦੇ ਜ਼ਰੀਏ ਮੈਂ ਤੈਨੂੰ ਇੱਕ ਰਾਏ, ਚਲੋ ਸਲਾਹ ਲੈਣੀ ਔਰ ਰਾਏ ਕਰਨਾ ਕੋਈ ਉਹ ਤਾਂ ਨਹੀਂ ਹੈ ਵੀ ਦਿਨੇ ਦਿਨ ਤੂੰ ਮੇਰੇ ਕੋਲ ਰਹਿ ਗਈ, ਰਾਤ ਨੂੰ ਮੈਂ ਤੈਨੂੰ ਬੀਬੀ ਕੋਲ ਛੱਡਿਆ ਕਰਾਂ।
ਠੀਕ ਹੈ।
ਲੈ।
ਠੀਕ ਹੈ, ਫਿਰ ਹੁਣ ਕਿਆ ਕਹਿ ਸਕਦੀ ਮੈਂ? ਵੀ ਜਿੱਦਾਂ ਸਵੇਰੇ ਫਿਰ ਮਨਿੰਦਰ ਨੂੰ ਫੇਰ ਸਾਨੂੰ ਸਾਜਰੇ ਲੈ ਕੇ ਆਇਆ।
ਨਹੀਂ, ਫਿਰ ਸਾਜਰੇ ਲਿਆਉਣ ਦਾ ਲੋੜ ਹੀ ਨਹੀਂ, ਉੱਥੇ ਹੀ ਤਿਆਰ ਕਰਕੇ ਭੇਜ ਦੇ ਕਰਨਾ।
ਠੀਕ ਹੈ।
ਲੈ।
ਠੀਕ ਆ, ਫਿਰ ਮੈਂ ਹੁਣ ਕਿਆ ਰਾਏ ਤੁਸੀਂ ਦੇਖੋ, ਤੁਹਾਨੂੰ ਲੋੜ ਹੋਣਾ ਹੈ ਤੇ ਰਾਤ ਨੂੰ ਵੀ ਰੱਖ ਲਿਓ, ਤੁਸੀਂ ਆ ਜਾਓ, ਫੇਰ ਨਹੀਂ ਆ ਹੋਣਾ ਹੈ, ਸੜਕਾਂ ਗਲੀਆਂ 'ਚ ਨਹੀਂ ਘੁੰਮ ਹੋਣਾ ਹੈਗਾ।
ਮੈਂ ਤੈਨੂੰ ਰਾਏ ਪੁੱਛਦਾ। ਹਾਂ।
ਹਾਂ, ਵੀ ਅੱਧੀ ਰਾਤ ਨੂੰ ਆ ਕੇ ਵੀ ਆ ਜਾਓ ਭਾਈ, ਮੇਰਾ ਜੀ ਨਹੀਂ ਲੱਗਦਾ, ਮੈਂ ਇਕੱਲਾ ਹੈ, ਮੈਂ ਕਿਆ ਕਰਾਂ, ਇਹ ਗੱਲ ਨਹੀਂ ਨਾ ਹੋਣੀ ਹੈਗੀ।
ਨਿਆਣਿਆਂ ਨਾਲ ਥੋੜੀ ਰਾਤ ਰਾਤ ਨੂੰ ਘੁੰਮ ਹੋਣਾ।
ਫਿਰ ਆਏ ਕਰਿਆ ਕਰਿਆ, ਦਿਨੇ ਦਿਨ ਰਹਿ ਗਏ।
ਕੋਈ ਨਾ, ਦਿਨੇ ਦਿਨੇ ਰਹਿ ਲਿਆ ਕਰੂੰ। ਦਿਨੇ ਦਿਨੇ ਹੀ ਤਾਰੀ ਰਹਿੰਦੇ ਸੀ, ਮਹਿੰਦਰ ਡੈਡੀ ਨੂੰ ਕੰਮ ਬਹੁਤ ਹੁੰਦੇ ਨੇ, ਫੇਰ ਡਿਊਟੀ ਪਰ ਨਹੀਂ ਕੋਈ ਹੁੰਦਾ, ਸਾਨੂੰ ਤਾਂ ਕੋਈ ਚੱਕਰ ਨਹੀਂ ਰਹਿਣ ਦਾ।
ਫਸੇ ਪਏ ਆ ਹਨਾ, ਕਿਆ ਕਰੀਏ।
ਫਸੇ ਪਏ ਆਏ ਮੈਂ ਤੁਹਾਨੂੰ ਹੁਣ 100 ਕੰਮ ਨਿਕਲਦਾ। ਦੇਖੋ, ਤੁਸੀਂ ਆਪ ਸਿਆਣੇ, ਮੈਨੂੰ ਤਾਂ ਤੁਸੀਂ ਕਹਿਣ ਦੀ ਗੱਲ ਨਹੀਂ ਹੈਗੀ, ਤੁਸੀਂ ਆਪ ਸਿਆਣੇ ਵੀ ਤੁਹਾਨੂੰ 100 ਕੰਮ ਨਿਕਲਦਾ, ਪਰ ਜੇ ਮੈਂ ਉਰੇ ਹੁੰਦੀ ਤੁਹਾਨੂੰ ਟੈਨਸ਼ਨ ਤਾਂ ਨਹੀਂ ਕੋਈ।
ਮੈਂ ਚਾਹੀਏ ਉਹ ਵੀ ਮੰਨ ਗਿਆ, ਸਾਰੀ ਉਮਰ ਕਹਿੰਦੇ ਨੇ ਹੁੰਦੇ ਬੰਦੇ ਦੇ ਕੰਮ ਤਾਂ ਨਹੀਂ ਨਿਬੜਦੇ।
ਉਹ ਤਾਂ ਮੁੱਕੇ ਹੀ ਨਹੀਂ ਕਿਸੇ ਦੇ, ਨਾ ਮੁੱਕੇ ਨਾ ਮੁੱਕਣੇ ਆ।
ਹਨਾ, ਨਾ ਮੁੱਕਣੇ ਆ। ਜਿੱਦਾਂ ਹੁਣ ਡਾਕਟਰ ਕਹਿੰਦਾ ਵੀ ਬੀਬੀ ਤੁਹਾਡੀ ਜਿਹੜੀ ਇਹ ਥੋੜੀ ਡਿਪਰੈਸ਼ਨ ਦੀ ਸ਼ਿਕਾਇਤ ਹੋ ਗਈ।
ਮੈਂ ਤੁਹਾਡੀ ਗੱਲ ਮੰਨਦੀ।
ਵੀ ਇਹਨੂੰ ਵੱਧ ਤੇ ਵੱਧ ਪਰਿਵਾਰ ਦੇ ਵਿੱਚ ਵੱਧ ਤੇ ਵੱਧ ਮਾਤਾ ਨੂੰ ਖੁਸ਼ ਰੱਖੋ, ਵੀ ਜੇ ਤੁਸੀਂ ਇਸ ਮਾਹੌਲ ਚੋਂ ਮਾਤਾ ਨੂੰ ਕੱਢਣਾ।
ਹੁਣ ਦੇਖੋ, ਆਪਣੀਆਂ ਮਜਬੂਰੀਆਂ ਨੇ, ਮੈਂ ਇੱਕ ਗੱਲ ਕਹਿੰਦੀ ਆ, ਚਾਹੇ ਕੋਈ ਗੁੱਸਾ ਕਰੇ, ਗੁੱਸੇ ਵਾਲੀ ਗੱਲ ਤਾਂ ਹੈ ਨਹੀਂ, ਮਜਬੂਰੀ ਹੈ। ਚਲੋ ਆਪਾਂ ਤਾਂ ਨਹੀਂ ਉਰੇ ਤੇ ਹਿੱਲ ਸਕਦੇ ਵੀ ਚਲੋ ਡਿਊਟੀ ਤੇ ਤੁਸੀਂ ਵੀ ਕਿਤੇ ਬਾਹਰ ਮਾੜਾ ਮੋਟਾ ਜਾਓਗੇ ਤਾਂ ਦੀਆ ਦੀਆ ਆਊਗਾ। ਅੱਜ ਦੀ ਮਹਿੰਗਾਈ ਵਿੱਚ ਪੈਸਾ ਬਹੁਤ ਜ਼ਰੂਰੀ ਹੈ, ਖਰਚੇ ਬਹੁਤ ਜ਼ਿਆਦਾ ਨੇ। ਪਰ ਜੇ ਮੰਮੀ ਉਰੇ ਆ ਕੇ ਬਹਿ ਜਾਵੇ ਸਾਡੇ ਕੋਲ, ਉਹਦੇ 'ਚ ਚੱਕਰ ਤਾਂ ਕੋਈ ਨਹੀਂ।
ਉਹਨੂੰ ਆਇਆ ਉਹੀ ਜਿਹੜੇ ਹੁਣ ਦਿਮਾਗ ਵਾਲੇ ਜਿਹੜੇ ਹੁਣ ਸਿਆਣਾ ਸਰੀਰ ਵੀ ਮੈਂ ਘਰ ਛੱਡ ਕੇ ਕਿਵੇਂ ਜਾਵਾਂ।
ਉਹ ਘਰ ਛੱਡ ਕੇ ਥੋੜੀ ਜਾਣਾ ਯਾਰ, ਐ ਤਾਂ ਹੁਣ ਇਹਦੇ ਦਿਮਾਗ 'ਚ ਗੱਲਾਂ ਬਿਠਾਉਣ ਦੀਆਂ ਨੇ, ਆਪਾਂ ਵੀ ਇਹਦੇ ਮੂਹਰੇ ਗੱਲ ਕਰੀ ਜਾਉਂਗੇ।
ਨਹੀਂ ਬਿਠਾ ਸਕਦੇ ਆਪਾਂ।
ਹੁਣ ਡਾਕਟਰ ਕਿਆ ਕਹਿੰਦੇ ਵੀ 2-4 ਦਿਨ ਇਹਨਾਂ ਨੂੰ ਘੁਮਾ ਕੇ ਲੈ। ਉਹਦਾ ਕਹਿਣ ਦਾ ਮਤਲਬ ਕਿਆ ਹੁੰਦਾ ਵੀ ਥੋੜੇ ਜਿਹੇ ਘਰ ਦੇ ਛੱਡਣ, ਡਿਪਰੈਸ਼ਨ ਨਿਕਲੇ ਘਰ ਤੋਂ। ਘਰ ਦੇ ਵਿੱਚ ਤਾਂ ਡਿਪਰੈਸ਼ਨ ਹੀ ਬਣਦਾ, ਚਾਹੇ ਕੋਈ ਗੱਲ ਹੋਵੇ ਨਾ ਹੋਵੇ। ਹੁਣ ਕਿਤੇ ਬੰਦਾ ਹੋਰ ਕਿਤੇ ਜਾਂਦਾ ਹੈ, ਮਨ ਕੁਝ ਹੋਰ ਕਾਹਤੇ ਹੁੰਦਾ ਵੀ ਹੋਰ ਪਾਸੇ ਨੂੰ ਕੰਮ ਲੰਘ ਜਾਂਦਾ।
ਮੈਨੂੰ ਨਾ ਕੋਈ ਟੈਨਸ਼ਨ ਨਹੀਂ ਹੈਗੀ, ਬਸ ਮੈਨੂੰ ਨਾ ਸੱਚੀ ਗੱਲ ਦੱਸਾਂ ਬੀਬੀ ਦੀ ਜ਼ਿਆਦਾ ਝਰੇਵਾਂ ਖਾਈ ਜਾਂਦਾ ਵੀ ਬੀਬੀ ਨਾਲ ਬਣ ਕਿਆ ਗਿਆ।
ਉਹ ਤਾਂ ਹੁਣ ਕਿਸੇ ਦੇ ਬਾਸ ਨਹੀਂ ਮਨਿੰਦਰ ਡੈਡੀ।
ਵੀ ਇੱਕ ਤਾਂ ਹੁੰਦਾ ਵੀ ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਆ ਬੀਬੀ ਦੇ ਸਿਰ ਪਰ।
ਮੈਂ ਤੁਹਾਡੀ ਉਹੀ ਤਾਂ ਗੱਲ ਵੀ ਕਿਸੇ ਦੇ ਉਹ ਨਹੀਂ ਨਾ ਹੈ ਕਿ ਬਾਸ ਨਹੀਂ, ਕੋਈ ਵੀ ਬਿਮਾਰੀ ਹੋਵੇ ਕਿਸੇ ਦੇ ਬਾਸ ਨਹੀਂ ਹੁੰਦੀ, ਠੀਕ ਹੈ ਨਾ? ਨਾ ਆਪਣੇ ਬਾਸ ਆ, ਹੁਣ ਆਪਾਂ ਕਿਆ ਕਰ ਸਕਦੇ, ਆਪਾਂ ਦਵਾਈ ਦਵਾ ਸਕਦੇ ਹਾਂ, ਠੀਕ ਹੈ, ਸੰਭਾਲ ਸਕਦੇ ਹਾਂ। ਵੀ ਉਹ ਜਿਹੜੇ ਮਹਾਰਾਜ ਦੇ ਉਹ ਆ, ਉਹਨੇ ਜਿਹੜਾ ਕੁਝ ਕਰਨਾ ਉਹਨੂੰ ਪਤਾ ਵੀ ਕਿਆ ਚੰਗਾ ਸਾਡੇ ਲਈ ਕਿਆ ਮਾੜਾ।
ਮੈਂ ਤੇਰੀ ਗੱਲ ਮੰਨ ਗਿਆ, ਮੇਰਾ ਕਹਿਣ ਦਾ ਮਤਲਬ ਪਤਾ ਕੀ ਹੈ ਚਰਨਜੀਤ, ਵੀ ਆਪਾਂ ਵੱਧ ਤੇ ਵੱਧ ਬੀਬੀ ਦੇ ਨਾਲ ਰਹੀਏ।
ਰਾਤ ਨੂੰ ਤਾਂ ਮੰਮੀ ਨੇ ਦਵਾਈ ਲੈ ਕੇ ਸੋਏ ਜਾਂਦੇ, ਦਿਨੇ ਦਿਨੇ ਤੁਸੀਂ ਉਰੇ ਲਿਆਇਆ ਕਰੋ।
ਘਰ ਜਿੰਦੇ ਲਾ ਦੇ ਕਰੀਏ।
ਦਿਨ 'ਚ ਤਾਂ ਕੋਈ ਚੱਕਰ ਨਹੀਂ, ਹੁਣ 9-10 ਵਜੇ ਤੱਕ ਤਾਂ ਆਪਾਂ ਕੰਮ ਹੀ ਨਿਬੜਦਾ, ਐਨੇ ਤਾਂ ਮੰਮੀ ਉੱਥੇ ਹੀ ਹੁੰਦੀ ਹੈ, ਬੜਾ ਹੁੰਦਾ, ਬੁੜਾ ਆ ਜਾਂਦਾ।
ਹਾਂ,
ਇਹ ਤਾਂ ਮੇਰੀ ਗੱਲ ਸੁਣ, ਘਰ ਨਹੀਂ ਸਭ ਨੇ ਛੱਡ ਜਾਣਾ, ਜੇ ਆਪਾਂ ਚਲੇ ਜਾਣੇ ਫਿਰ ਵੀ ਤੇ ਛੱਡ।
ਫਿਰ ਹੁਣ ਤਾਂ ਆਪਾਂ ਤਾਂ ਹੈਗੇ ਆ, ਆਪਾਂ ਹੁੰਦੇ ਹੋਏ ਮੈਂ ਉਹ ਗੱਲ ਕਰਦੇ ਵੀ ਜਿੰਦੇ ਲਾ ਦਈਏ।
ਜਿੰਦੇ ਕਾਹਤੇ ਲਾਉਣੇ, ਬੜਾ ਆ ਤਾਂ ਜਾਂਦਾ ਡਿਊਟੀ ਦੇ ਬਾਅਦ ਆ।
ਹਾਂ, ਬੜਾ ਤਾਂ 11 ਵਜੇ ਆਉਂਦਾ।
ਫਿਰ ਚੱਲ ਥੋੜਾ ਚਿਰ ਤਾਂ ਰਹਿਣਾ, ਜੰਗ ਚਲੇ ਜਾਇਆ ਕਰਨਾ, ਕਿਹੜਾ ਤੂੰ ਸਾਰੇ ਦਿਨ ਜਿੰਦਾ ਲੱਗਣਾ, ਸ਼ਾਮ ਨੂੰ ਤਾਂ ਆਪਾਂ ਉੱਥੇ ਚਲੇ ਜਾਇਆ ਕਰਨਾ, ਉਹਦੇ ਵਿੱਚ ਕੀ ਚੱਕਰ ਆ? ਉਹਨਾਂ ਦਾ ਟਾਈਮ ਪਾਸ ਹੋਈ।
ਤੁਸੀਂ ਦੇਖੋ ਸਾਡੀ ਵੀਡੀਓ ਤੁਸੀਂ ਦੇਖਦੇ ਆ, ਸਾਡੀ ਸਲਾਹ ਕੁਝ ਹੋਰ ਆ, ਇਹਦੀ ਕੁਝ ਹੋਰ ਆ, ਹਨਾ, ਵੀ ਕਿਆ ਕਰੀਏ। ਤੁਸੀਂ ਵੀ ਸਾਨੂੰ ਆਪਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਦਿਲ ਬੜਾ ਕਰਦਾ ਵੀ ਕਿਆ ਕਰੀਏ। ਹੁਣ ਕਈ ਵਾਰ ਮਨ ਇੰਨਾ ਕੁ ਦੁਖੀ ਹੁੰਦਾ, ਮੈਂ ਤਾਂ ਇਹਨੂੰ ਚਰਨਜੀਤ ਨੂੰ ਕਹਿ ਹੀ ਦਿੰਦਾ ਵੀ ਮੈਂ ਤਾਂ ਹੁਣ ਨੌਕਰੀ ਛੱਡ ਦੇਣੀ ਆ, ਵੀ ਆਪਾਂ ਆਪਣੇ ਘਰ ਚਲੇ ਜਾਣਾ। ਫਿਰ ਮਨ ਦੇ ਵਿੱਚ ਬਿਠਾ ਕੇ ਇਹ ਸੋਚੀਦਾ ਵੀ ਜੇ ਕੰਮਕਾਰ ਦੇਖੋ ਘਰ ਦੇ ਵਿੱਚੇ ਮਿਲਿਆ ਹੈ, ਦੁਬਾਰਾ ਮਿਲੇ ਨਾ ਮਿਲੇ, ਕਿਤੇ ਭੱਜ ਦੌੜ ਖਬਰੇ ਕਿੱਥੇ ਕਰਨੀ ਪੈਣੀ ਆ। ਜੇ ਮੰਨ ਲਓ ਹੁਣ ਮੈਂ ਬਿਜਲੀ ਦਾ ਕੰਮ ਕਰਦਾ, ਉਹ ਇਹਨਾਂ ਨੇ ਕਰ ਨਹੀਂ ਦੇਣਾ, ਉਹ ਇਹਨਾਂ ਨੇ ਕਹਿਣਾ ਜੀ
ਉਹ ਜੀ ਮੈਂ ਤਾਂ ਨਹੀਂ ਕਰਨ ਦਿੰਦੀ, ਠੇਕੇਦਾਰੀ ਸਿਸਟਮ ਆ। ਦੇਖੋ, ਗਰੀਬ ਬੰਦੇ ਨੇ ਦਿਹਾੜੀ ਪਰ ਜਾਣਾ, ਮੰਨ ਕੇ ਚੱਲੋ ਕੋਈ ਦੁਰਘਟਨਾ ਬੀਤਦੀ ਆ, ਕੁਛ ਨਹੀਂ ਮਿਲਣਾ ਸਾਨੂੰ। ਸਰਕਾਰੀ ਨੌਕਰੀ ਹੋਵੇ ਤਾਂ ਵੀ ਬੰਦਾ ਕਹੇ ਵੀ ਚੱਲ ਕੋਈ ਨਾ ਭਾਈ ਜਾ ਆ, ਕੋਈ ਨਫਾ ਨੁਕਸਾਨ ਹੁੰਦਾ ਤੇਰਾ, ਚੱਲ ਕੋਈ ਸੱਟ ਫੇਟ ਵੱਜਦੀ ਹੈ, ਕੁਛ ਮਿਲੂਗਾ, ਤੇਰੀ ਪੇਮੈਂਟ ਆਊਗੀ, ਤੈਨੂੰ ਕੋਈ ਟੈਨਸ਼ਨ ਲੈ। ਹੁਣ ਅਸੀਂ ਦਿਹਾੜੀ ਪਰ 500 ਪਰ ਜਾਣਾ, ਉਹਦੇ ਪਰ ਕੋਈ ਨਫਾ ਨੁਕਸਾਨ ਹੋਵੇ, ਕੌਣ ਜ਼ਿੰਮੇਵਾਰ ਆ? ਇੰਨਾ ਖਤਰੇ ਦਾ ਕੰਮ ਆ।
ਮੈਂ ਮੰਨ ਗਿਆ, ਪਰ ਦੇਖੋ ਭੈਣ ਭਰਾ, ਜਿੰਨੇ ਵੀ ਸਾਡੇ ਭਰਾ ਇਹ ਕੰਮ ਕਰਦੇ ਆ, ਪਹਿਲਾਂ ਤਾਂ ਆਪਣੀ ਸੇਫਟੀ ਜ਼ਰੂਰ ਰੱਖਿਆ ਕਰੋ। ਨੰਬਰ 2, ਚਰਨਜੀਤ, ਜਦੋਂ ਨਾ ਹੋਣੀ ਆ, ਇਹ ਨਹੀਂ ਪਤਾ ਹੁੰਦਾ, ਘਰ
ਮੈਂ ਤੁਹਾਡੀ ਗੱਲ ਮੰਨ ਗਈ, ਪਰ ਹੁਣ ਜਿਹੜੀ ਗੱਲ ਤੋਂ ਸਾਨੂੰ ਡਰ ਲੱਗਦਾ, ਡਰ ਵੀ ਸੱਚਾ ਸਾਡੇ ਮਨ ਦਾ, ਵੀ ਫਿਰ ਰਾਤ ਬਰਾਤ ਨਹੀਂ ਦੇਖਣੀ, ਕੱਚੇ ਬੰਦੇ ਦਾ ਤੁਹਾਨੂੰ ਕੇ ਰੱਖਣਾ, ਵੀ ਰਾਤ ਨਹੀਂ ਦੇਖਣੀ, ਬਰਾਤ ਨਹੀਂ ਦੇਖਣੀ, ਮੀਂਹ ਨਹੀਂ ਦੇਖਣਾ, ਆ ਜਾ ਬਾਈ ਡਿਊਟੀ ਤੇ ਆ ਜਾ। ਹੁਣ ਤੁਹਾਨੂੰ ਇਹਦਾ ਚੱਕਰ ਤਾਂ ਨਹੀਂ ਕੋਈ, ਪੂਰੀ ਸੇਫਟੀ 'ਚ ਤਾਂ ਬੈਠੇ ਆ।
ਉਹ ਬੈਠੇ ਤਾਂ ਹੈਗੇ ਆ, ਕਿਆ ਕਰੀਏ, ਹਨਾ ਚਰਨਜੀਤ?
ਹੁਣ ਮੰਨ ਕੇ ਚੱਲੋ ਕਿਤੇ ਬਾਹਰ ਜਾਂਦੇ ਆ, ਸਾਨੂੰ ਵੀ ਛੱਡ ਕੇ ਜਾਂਦੇ ਆ, ਘਰ ਦੇ ਬਾਹਰ ਕੰਮ ਆ।
ਮੈਂ ਤਾਂ ਕਿਤੇ ਨਾ, ਸੱਚੀ ਗੱਲ ਦੱਸਾਂ ਤੈਨੂੰ ਮੈਂ, ਬਾਹਰਲੇ ਬੂਹਰਲੇ ਮੁਲਕ ਨੂੰ ਲੰਘ ਜਾਣਾ।
ਲੰਘ ਲੰਘ।
ਬਸ। ਵਧੀਆ ਆਪਣਾ।
ਹਾਂ, ਫਿਰ ਤਰਸੀ ਜਾ, ਫੇਰ ਨਹੀਂ ਐਡੀ ਦੂਰ ਬੈਠੇ ਤਰਸੂਗੇ, ਹੁਣ ਤਾਂ ਮਾਤਾ ਦੇ ਕੋਲ ਆ, ਫੇਰ ਐਡੀ ਦੂਰ ਬੈਠੇ ਕਹੀ ਜਾਏ।
ਉਹ ਫਿਰ ਐਂ ਤਾਂ ਹੋਊਗਾ, ਦੇਖ ਮੇਰੀ ਗੱਲ ਸੁਣ।
ਉਹ ਨਾ ਕਰ,
ਬੀਬੀ ਨਿਆਣੇ ਦੇ ਵਿੱਚ ਬੈਠ ਕੇ, ਨਿਆਣੇ ਵਿੱਚ ਬੈਠ ਕੇ ਬੀਬੀ ਖੁਸ਼ ਤਾਂ ਰਹੂਗੀ।
ਪੈਸੇ ਦੀ ਗੱਲ ਨਹੀਂ ਹੁੰਦੀ ਇਕੱਲੇ, ਐ ਨਹੀਂ ਹੁੰਦਾ, ਧੀ ਪੋਤੇ ਹੀ ਜ਼ਰੂਰੀ ਹੁੰਦੇ, ਜਿਹੜੇ ਪੁੱਤ ਆ ਆਪਣੀ ਜਗ੍ਹਾ, ਪੋਤੇ ਆਪਣੀ।
ਉਹ ਮੈਂ ਮੰਨ ਗਿਆ, ਪਰ ਐ ਤਾਂ ਪੈਸੇ ਦੀ ਨਹੀਂ ਗੱਲ ਕਰਦਾ ਮੈਂ, ਕੰਮ ਤੁਸੀਂ ਇੱਥੇ ਕਰ ਨਹੀਂ ਦੇਣਾ, ਤੂੰ ਆਪੇ ਕਹੀ ਜਾਨੀ ਆ। ਜਿਹੜਾ ਹੁਣ ਮੇਰਾ ਕੰਮ ਆ, ਉਹ ਮੈਨੂੰ ਆਉਂਦਾ, ਹੁਣ ਉਹ ਤੁਸੀਂ ਕਰ ਨਹੀਂ ਦੇਣਾ।
ਲੱਗ ਜੋ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਬਸ ਫਿਰ ਠੀਕ ਆ। ਤੇ ਬਾਕੀ ਚਲੋ ਤੁਸੀਂ ਵੀ ਤੁਹਾਨੂੰ ਥੋੜ੍ਹੀ ਰਾਏ ਜ਼ਰੂਰ ਦਿਓ ਜੀ, ਤੇ ਤੁਸੀਂ ਵੀ ਸਾਨੂੰ ਆਪਣਾ ਦੱਸਿਓ ਵੀ ਸਾਨੂੰ ਕਿਆ ਕਰਨਾ ਚਾਹੀਦਾ, ਕਿਆ ਨਹੀਂ ਕਰਨਾ ਚਾਹੀਦਾ। ਤੇ ਬਾਕੀ ਪ੍ਰਸ਼ਾਦਾ ਪਾਣੀ ਹੋ ਗਿਆ ਤਿਆਰ, ਤੇ ਕੱਲ੍ਹ ਨੂੰ ਲੱਗਣੇ ਟਿੱਕੀਆਂ।
ਹਾਂ, ਨਾਲੇ ਮੈਨੂੰ ਰੰਗ ਦੇ ਉਹ ਲਿਆ ਦਿਓ ਖਾਲੀ, ਉਹ ਬਣਾ ਲੈਣਾ।
ਰੰਗ ਕਿਹੜਾ ਲੈ ਕੇ ਆਉਣਾ ਬੋਲ? ਨਾਭੀ ਯਾਰ, ਹਰਾ ਵੀ ਲਿਆਵਾਂ? ਦੇਖ ਇੰਨੀਆਂ ਭੈਣ ਦੇਖੇ ਆਪਾਂ ਭਰੋਟੇ ਲੱਗੇ ਹੋਏ।
ਉਹ ਸਾਂਝੀ ਹੁੰਦੀ ਆ, ਆਪਾਂ ਭਰੋਟਾ ਲਾਉਂਦੇ ਆ।
ਸਾਂਝੀ ਨਹੀਂ, ਜੇ ਪੱਤੇ ਲਾਉਣੇ ਆ, ਉਹ ਆਪਾਂ ਹਰੇ ਰੰਗ ਦੇ ਲਾ ਦਈਏ।
ਉਹ ਆ ਤਾਂ ਲੱਗ ਜੂਗੇ।
ਉਹ ਤਾਂ ਰੰਗੇ ਲਾਉਣਾ ਉਹਨਾਂ ਨੂੰ।
ਆਹੋ, ਮੈਂ ਸਮਝਦੀ ਤੁਹਾਡੀ ਗੱਲ।
ਠੀਕ ਆ।
ਪਰ
ਹਰਾ ਰੰਗ ਹੋ ਗਿਆ, ਨਾਭੀ ਹੋ ਗਿਆ, ਹੋਰ ਕਿਹੜਾ?
ਬਸ ਹੋਰ ਇੰਨੇ ਕਿਆ ਕਰਨਾ ਮੈਂ, ਇੰਨੇ ਰੰਗ।
ਚਿੱਟੀ ਕਲੀ ਹੋ ਗਈ। ਚਿੱਟੀ ਕਲੀ। ਤਿੰਨੇ ਚੀਜ਼ਾਂ ਹੋਣੀਆਂ। ਤੇ ਚਲੋ ਠੀਕ ਹੈ, ਤੇ ਇੱਧਰ ਪ੍ਰਸ਼ਾਦਾ ਪਾਣੀ ਵੀ ਸਾਡਾ ਹੋ ਰਿਹਾ ਰੈਡੀ, ਤੇ ਇਹ ਪਾ ਦੇ ਮਾਤਾ ਨੂੰ ਵੀ ਲੈ ਜਾਵਾਂ। ਤੇ ਅੱਜ ਤੁਹਾਨੂੰ ਅੱਜ ਕੁਛ ਚਰਨਜੀਤ ਨੇ ਸੋਚਿਆ ਹੋਇਆ ਕੁਛ। ਹੁਣ ਤੁਹਾਨੂੰ ਪਤਾ ਹੀ ਹੈ ਸਿਆਲ ਆ ਗਿਆ, ਸਿਆਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕਿਆ ਕੁਛ ਬਣਦਾ ਹੈ, ਸਿਆਲ ਨੂੰ ਕਿਹੜੀ ਚੀਜ਼ ਮਸ਼ਹੂਰ ਆ, ਠੀਕ ਆ। ਉਹ ਹੁਣ ਸਿਆਲ ਸਾਡਾ ਜਿਹੜਾ ਇਹ ਪਤੀਲਾ ਹੈ ਉਤਰਨਾ ਹੀ ਨਹੀਂ, ਪਤਾ ਹੀ ਹੈ ਜੀ ਤੁਹਾਨੂੰ। ਬਾਕੀ ਆਪਾਂ ਹੁਣ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਅਗਲੀ 'ਚ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਚਮਕੌਰ ਸਾਹਿਬ ਨੂੰ ਤੇ ਮਾਤਾ ਨੂੰ ਵੀ ਮਿਲ ਕੇ ਆਉਣੇ, ਉਹਨਾਂ ਨੂੰ ਵੀ ਦਵਾਈ ਬੂਟੀ ਦੇਣੀ ਆ ਤੇ ਲੈ ਕੇ ਆਵਾਂਗੇ ਰੰਗ। ਤੇ ਠੀਕ ਹੈ, ਤੁਹਾਨੂੰ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਟਿੱਕਿਆਂ ਨੂੰ ਰੰਗ ਕਰਦੇ। ਤੇ ਸਾਡੇ ਅੱਜ ਰਿਸ਼ਤੇਦਾਰਾਂ ਨੇ ਵੀ ਆਉਣਾ, ਰਿਸ਼ਤੇਦਾਰ ਕੌਣ ਆ ਉਹ ਵੀ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਵਾਂਗੇ। ਤੇ ਪਹਿਲਾਂ ਹੁਣ ਪੂਰਾ ਪ੍ਰਸ਼ਾਦਾ ਪਾਣੀ ਕਰ ਰੈਡੀ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਮਾਤਾ ਕੋਲ ਤੇ ਠੀਕ ਹੈ।
ਆ ਲੈ ਰੋਟੀ ਖਾ ਤੂੰ ਪਹਿਲਾਂ। ਆਲੂਆਂ ਪਰੌਂਠੇ। ਸਤਿ ਸ੍ਰੀ ਅਕਾਲ ਬੋਲ ਦੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਰੱਖੇ ਤੁਹਾਨੂੰ।
ਹੁਣ ਠੀਕ ਲੱਗਦਾ ਕੋਈ ਮਾੜਾ ਮੋਟਾ ਕਿ ਨਹੀਂ?
ਹਾਲੇ ਤਾਂ ਨਹੀਂ ਇੰਨੀ ਛੇਤੀ ਮਾਸੀ ਹੁੰਦਾ।
ਹਾਂ।
ਹੌਲੀ ਹੌਲੀ ਹੋਊਗਾ।
ਦਵਾਈ ਲੈ ਲਈ ਰਾਤ?
ਦਵਾਈ ਲੈ ਲਈ ਤੀ।
ਪਾਣੀ ਲਿਆਵਾਂ ਹੁਣ ਤੈਨੂੰ?
ਹੈਗਾ ਪਾਣੀ ਗਲਾਸ।
ਆਹੀ ਪੀ ਲੈਣਾ?
ਹਾਂ।
ਅੱਛਾ, ਮੈਨੂੰ ਐਂ ਦੱਸ ਸੱਚ, ਬਰੋਟੇ ਤਾਂ ਕੱਲ੍ਹ ਨੂੰ ਲੱਗਣੇ ਆ। ਕਿਆ ਹੋ ਗਿਆ?
ਕੱਲ੍ਹ ਨੂੰ ਲੱਗਣੇ।
ਐਕਣ ਤੇਰਾ ਮੂੰਹ ਜਿਹਾ ਉਤਰਿਆ ਵੀ, ਕਿਆ ਗੱਲ ਹੋ ਗਈ ਤੂੰ? ਕਿਆ ਹੋਇਆ? ਸੁੱਜਾ ਹੈ ਨਹੀਂ, ਦੁਖੀ ਦੁਖੀ ਜਿਹੀ ਬੈਠੀ ਆ।
ਊਈਂ ਬੈਠੀ ਆ।
ਕਦੇ ਲੜਾਈ ਲੜੂਈ ਤਾਂ ਨਹੀਂ ਹੋ ਕੇ ਹਟੀ ਬੜੀ ਬਾਈ ਨਾਲ?
ਨਹੀਂ, ਨਹੀਂ।
ਹਾਂ, ਕੁਛ ਨਹੀਂ ਪਤਾ ਤੇਰਾ।
ਨਾ।
ਗਾਲਾਂ ਕੱਢ ਕੇ ਹਟੀ ਹੈਂ?
ਨਹੀਂ, ਨਹੀਂ।
ਹਾਂ।
ਊਈਂ ਬੈਠੀ ਆ।
ਚੱਲ ਆ ਖਾ ਲੈ ਫਿਰ ਰੋਟੀ, ਗਰਮ ਆ ਹੁਣ ਇਹ। ਖਾ ਕੇ ਦੇਖ ਮਾੜਾ ਜਿਹਾ ਨਾਲੇ। ਨਹੀਂ ਠੰਡੀ ਹੋ ਜਾਣੀ, ਠੰਡੀ ਖਾਣ ਦਾ ਕੋਈ ਫਾਇਦਾ ਨਹੀਂ। ਨੂਣ ਤਾਂ ਨਹੀਂ ਪਾਉਣਾ ਵਿੱਚ ਦਹੀਂ ਦੇ?
ਵਧੀਆ।
ਠੀਕ ਆ, ਤੇ ਚੱਲ ਤੂੰ ਛਕ ਪ੍ਰਸ਼ਾਦਾ ਪਾਣੀ ਤੇ ਮੈਂ ਜਾ ਕੇ ਲਿਆਵਾਂ ਰੰਗ ਰੁੰਗ, ਅੱਜ ਲਾ ਕੇ ਰੱਖ ਦਈਏ ਟਿੱਕੀਆਂ ਨੂੰ।
ਆਹੋ।
ਹਨਾ ਵੀ ਸੁੱਕ ਜੂਗਾ ਹਨਾ ਕੱਲ੍ਹ ਤੱਕ। ਕੱਲ੍ਹ ਨੂੰ ਫਿਰ ਲਾ ਦੂੰਗੇ ਸਵੇਰੇ ਹਨਾ। ਚੱਲ ਮੈਂ ਜਾਵਾਂ, ਜੋ ਕੋਈ ਮੰਗਾਉਣਾ ਤਾਂ ਨਹੀਂ, ਕੋਈ ਲੈ ਕੇ ਤਾਂ ਨਹੀਂ ਆਉਣਾ?
ਨਹੀਂ, ਕੁਛ ਨਹੀਂ ਲੈਣਾ।
ਹਾਂ, ਚੱਲ ਠੀਕ ਹੈ, ਮੈਂ ਜਾ ਕੇ ਆਇਆ ਜੀ। ਚੰਦ, ਮੋਰ, ਘੁੱਗੀਆਂ, ਆ ਕਿਆ?
ਇਹ ਭੇਡੂ ਬਣਾਉਂਦੇ ਹੁੰਦੇ ਸਾਡੇ।
ਹਾਂ, ਇਹ ਬਣਦਾ ਹੁੰਦਾ ਹੈ।
ਆਪਣੇ ਆਪਣੇ ਰਿਵਾਜ ਆ, ਜਿੱਦਾਂ ਆਪਣੇ ਪਿੰਡਾਂ 'ਚ ਬਣਦਾ, ਉਦਾਂ ਹੀ ਬਣਾਉਣਾ ਸੀ।
ਅੱਛਾ, ਨੱਕ ਤਾਂ ਦੇਖ, ਬੱਲੇ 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 ਬੱਲੇ, ਐਡਾ।
ਜਿੱਦਾਂ ਬੰਦਾ ਉਦਾਂ ਹੀ ਨੱਕ ਹੋਣਾ ਚਾਹੀਦਾ। ਇਹ ਚੰਦ ਤਾਂ ਤੁਹਾਡਾ ਹੀ ਹੋਣਾ ਹੈ, ਵੀ ਤੁਹਾਡੇ ਨਾਂ ਦਾ, ਤਾਂ ਕਰਕੇ ਤੁਹਾਡੇ ਵਰਗੇ ਨੱਕ ਬਣਾਇਆ ਹੋਣਾ।
ਨਾ ਨਾ, ਇਹ ਸਾਡਾ ਤਾਂ ਬੜੇ ਹੈ ਨਹੀਂ ਐਡੇ। ਇਹ ਤਾਂ ਪਤਾ ਨਹੀਂ ਤਾਂ ਹੁਣ ਕਿਹਦੀ ਬਣਾਈ ਹੈ ਸ਼ਕਲ ਭਾਈ ਐਡੇ ਭੇਡੂ ਦੀ।
ਚਲੋ ਆ ਜਾਓ।
ਚੱਲ। ਸੂਰਜ ਤਾਂ ਨਹੀਂ ਪੈਂਦਾ ਮੇਰੇ ਮੂੰਹ ਪਰ? ਲਓ ਜੀ, ਕਲੀ ਲਿਆਂਦੀ ਤੀ ਤੇ ਹੁਣ ਆਪਾਂ ਲੱਗੇ ਆ ਜੀ ਬਾਲਟੀ ਦੇ ਵਿੱਚ ਕਲੀ ਪਾਉਣ। ਤੇ ਕਲੀ ਦੇਖ ਕੇ ਆਪਾਂ ਨੂੰ ਪਾਉਣੀ ਪੈਣੀ ਹੈ, ਕਿਉਂਕਿ ਪਾਣੀ ਮੈਨੂੰ ਜਿੱਥੇ ਤੱਕ ਲੱਗਦਾ ਚਰਨਜੀਤ ਨੇ ਤਾਂ ਬਾਲਟੀ ਉਹ ਭਰਤੀ।
ਨਹੀਂ, ਪਾ ਦੋ, ਪਾ ਦੋ, ਪਾ ਦੋ, ਪਾ ਦੋ ਸਾਰੇ।
ਲੈ ਫੜ, ਸਾਰੀ ਉਹ ਪਾ ਲਾ।
ਰਿੱਝਣੀ ਮਾੜਾ ਮੂੰਹ ਪਰੇ ਕਰਕੇ ਇਹਨੂੰ ਪਾਈ।
ਪਰੇ ਨੂੰ ਮੂੰਹ ਕਰ ਲੋ।
ਰਿੱਝਦੀ ਹੁੰਦੀ ਆ ਇਹ।
ਪਰੇ ਨੂੰ ਕਰ ਲਾ ਮੂੰਹ। ਪਰੇ ਨੂੰ ਕਰ ਲਾ।
ਇਹਨਾਂ ਨਾਲ ਦੀ ਨਾਲ ਲਾਓ। ਆਹ ਦੇਖੀ ਹਲਕ ਨੂੰ ਚੜ੍ਹਦੀ।
ਹਲਕ ਨੂੰ ਲੈ।
ਆ ਧਾਸ ਜੀ ਨੀ ਚੜ੍ਹਦੀ ਇਹਨਾਂ ਨੂੰ।
ਧਾਸ।
ਸਤਿ ਸ੍ਰੀ ਅਕਾਲ।
ਧੁਆਂਸ ਹੁੰਦੀ ਹੈ, ਧਾਸ।
ਦੇਖ ਲਾ, ਸਾਲ ਬਾਅਦ ਇਹ ਚੀਜ਼ਾਂ ਬਣਾਉਂਦੇ ਆ, ਪਹਿਲਾਂ ਸਜਾਉਣੀਆਂ, ਲਾਉਣੀਆਂ, ਫਿਰ ਹਨਾ ਤਾਰ ਕੇ ਜਲ ਪ੍ਰਵਾਹ ਕਰਨੇ ਆ। ਰੀਤੀ ਰਿਵਾਜ ਬਣੇ ਹੋਏ ਨੇ ਹਨਾ। ਇਹਨਾਂ ਨੂੰ ਵੀ ਦੂਜੀ ਜੂਨੀ ਦਿੰਦੇ ਆ ਆਪਾਂ ਫਿਰ ਹਨਾ, ਹਰ ਇੱਕ ਚੀਜ਼ ਨੂੰ ਦੂਜੀ ਜੂਨੀ ਮਿਲਦੀ ਹੈ।
ਕੌਣ ਆ ਕਿਸੇ ਨੂੰ ਜੂਨੀ ਦੇਣ ਵਾਲੇ?
ਮੰਨ ਕੇ ਚੱਲੋ ਵੀ ਆਪਾਂ ਇਹਨੇ ਤਾਰਨੀਆਂ ਨੇ, ਹੋਰ ਕੋਈ ਕੋਈ ਥੋੜ੍ਹਾ ਤਾਰਦਾ ਹੁੰਦਾ।
ਇਹ ਜਿਹੜਾ ਤਿਉਹਾਰ ਆ, ਰਿਵਾਜ ਆ, ਉਹ ਚੱਲਦੇ ਆ, ਠੀਕ ਆ।
ਹਾਂ, ਉੱਦਾਂ ਚੱਲਣਾ ਪੈਂਦਾ।
ਸਾਡੇ ਭਾਈ ਚੱਲਦਾ ਹੁਣ ਕਈ ਪਾਸੇ ਜੌਂ ਬੀਜਦੇ ਆ, ਜੌਂ ਇਕੱਲੇ ਜਲ ਪ੍ਰਵਾਹ ਕਰਦੇ ਆ। ਸਾਡੇ ਜੌਂ ਵੀ ਬੀਜ ਹੁੰਦੇ ਆ ਤੇ ਟਿੱਕੀਆਂ ਵੀ ਬਣਦੀਆਂ।
ਆ ਆ ਫੜਾਈ ਗੌਰੀ। ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਹਾਂ, ਤੇ ਇਹ ਸਾਡੀ ਗੌਰੀ ਹੈ ਜੀ।
ਇਹ ਪਹੁੰਚੀ ਹੋਈ ਆ ਮੰਮੀ।
ਤੇ ਹੁਣ ਤੁਸੀਂ ਜਿੱਦਾਂ ਕਾਮੇ ਦੀ ਗੱਲ ਕਰਦੇ ਦੀ ਭੈਣ ਨਾਲ, ਉਹ ਤਾਂ ਦੱਸਣ ਦੀ ਲੋੜ ਹੀ ਨਹੀਂ। ਗੌਰੀ ਦੇਖੇ ਹੀ ਵੀਡੀਓ ਚ ਆਈ ਵੀ ਨੂੰ ਵੀ ਸਾਡੇ ਕਿੰਨੇ ਕੁ ਦਿਨ ਕਟਾ ਗਏ, ਵੀ ਕਿੰਨੇ ਕੁ ਅਸੀਂ ਕਾਮੇ ਆ।
ਉਹ ਤਾਂ ਮੈਂ ਇਹਨੂੰ ਕਹੀ ਗਿਆ, ਗੌਰੀ ਆਇਆ ਨਹੀਂ, ਆਪਾਂ ਨੇ ਐ ਕਰਨਾ ਹੈ, ਕੰਮ ਆ ਲੈ, ਬਸ ਕਰ।
ਚੱਲ ਕੋਈ ਨਾ, ਕੋਈ ਚੀਜ਼ਾਂ ਸਿੱਖਣ ਤੇ ਵੀ ਮਿਲਦੀਆਂ ਨੇ।
ਤੂੰ ਆਪਣੀ ਨਾ ਮੈਂ ਇੱਕ ਗੱਲ ਕਹਾਂ, ਗੁੱਸੇ ਵਾਲੀ ਗੱਲ ਨਹੀਂ, ਘੁਮਾਰੀ ਆਪਣੇ ਭਾਂਡੇ ਨੂੰ ਹਮੇਸ਼ਾ ਸਰਾਉਂਦੀ ਉਹ ਹੁੰਦੀ ਆ।
ਸਰਾਉਣ ਦੀ ਵੀ ਗੱਲ ਨਹੀਂ, ਦਿਖਦਾ ਦਿਖਦਾ ਦਿਖਦਾ
ਠੀਕ ਹੈ ਨਾ ਗੱਲ ਜੀ? ਇਹ ਹਕੀਕਤ ਆ ਨਾ ਜੀ? ਹਾਂ,
ਆਪਣਾ ਧੀ ਪੁੱਤ ਦਿਖਦਾ ਕੰਮ ਕਰਦਾ।
ਅਸੀਂ ਨਹੀਂ ਕੰਮ ਕਰੇ, ਅਸੀਂ ਨਹੀਂ ਕੰਮ ਕਰੇ।
ਅਸੀਂ ਕਹਿੰਦੇ ਬੋਲਣਾ ਘੱਟ ਕਰ ਤੂੰ ਕੰਮ ਜ਼ਿਆਦਾ। ਉਹ ਤਾਂ ਸਾਡੀ ਛੁੱਟੀ ਹੋ ਜਾਂਦੀ ਨਿਆਣੇ ਨੂੰ ਨਾ ਪੇਪਰਾਂ 'ਚ। ਇਹਦੇ ਵਿੱਚ ਦੇਖੋ ਆਹ ਲੱਗਿਆ ਨੀ, ਇਹਦੇ ਵਿੱਚ ਆਹ ਲੱਗਿਆ ਪਲਾਸਟਿਕ ਦਾ ਢੱਕਣ। ਮੈਨੂੰ ਨੇ ਪੱਕੇ ਰੰਗ ਲਿਆਇਆ ਤੂੰ ਹੈਂ?
ਪੱਕਾ ਹੀ ਲਿਆਇਆ ਮੈਂ ਵੀ ਤੂੰ ਮਿਹਣਾ ਨਾ ਮਾਰੇ ਵੀ ਆਹ ਕਿਆ ਲਿਆਂਦਾ।
ਮਿਹਣਾ ਕਾਤੇ ਮਾਰਨਾ, ਕੱਚਾ ਹੋਇਆ ਤਾਂ ਕਿਹਾ ਤੇ ਕੰਮੇ ਕਰਨਾ ਜਿਹੜਾ ਕਰਨਾ, ਲਿਆਂਦਾ ਤਾਂ ਸਹੀ। ਆਹ ਢੱਕਣ ਜਿਹਾ ਖੋਲੋ ਤੇ ਫੇਰ ਆਹ ਢੱਕਣ ਜਿਹਾ ਖੋਲੋ ਉੱਪਰ।
ਪਲਾਸ ਲਿਆ ਬਸ। ਮਾੜਾ ਜਿਹਾ ਮੈਂ ਕਹਿੰਦਾ ਪਾਣੀ ਪਾ ਲਈਏ ਕਿ ਰਹਿਣ ਦੀ ਐਵੇਂ
ਨਹੀਂ, ਪਹਿਲਾਂ ਆਪਾਂ ਲਾ ਕੇ ਦੇ ਦੇ ਏਦਾਂ ਹੀ ਹੋਵੇ। ਇਹ ਤਾਂ ਕਈ ਸਾਲ ਮੈਂ ਕਹਿੰਦੀ ਇਹਦੇ ਨਾਲ ਮੈਂ ਕੱਢ ਦੇਣੇ, ਦੇਖਿਓ ਤੁਸੀਂ।
ਮਾੜਾ? ਮੈਂ ਕਹਿੰਦਾ ਕਈ ਸਾਲ ਬਸ ਹਾਂ, ਜਦ ਤੱਕ ਅੰਗਦ ਨੇ ਤੁਰਨ ਫਿਰਨ ਸਕੂਲ ਆ ਜਾਣਾ।
ਹਾਂ, ਕਈ ਇੰਨਾ ਕੁ ਰੰਗ ਪੈਣਾ, ਦੇਖੋ ਡੱਬੀ ਭਰੀ ਹੋ ਜਾਣਾ ਇਹ ਵੀ ਕੋਈ ਬੜੀ ਗੱਲ ਨਹੀਂ। ਇੰਨਾ ਕੁ ਰੰਗ ਦੇਖੋ ਤੁਸੀਂ ਕੱਢਣਾ ਸੀ ਨੇ ਸਾਲ ਵੱਧੋਂ ਤੇ ਕਿੰਨੇ ਸਾਲ ਚੱਲ ਸਕਦਾ ਹੈ, ਤੁਹਾਨੂੰ ਪਤਾ? ਤੁਹਾਨੂੰ ਅੰਦਾਜ਼ਾ ਵੀ ਨਹੀਂ, ਭਰੀ ਹੋਈ ਸ਼ੀਸ਼ੀ
ਇਹ ਚਰਨਜੀਤ ਨੂੰ ਪਹਿਲਾਂ ਹੀ ਗੈਸ ਕਰ ਲਿਆ ਵੀ ਇੰਨਾ ਕੁ ਰੰਗ ਲੱਗਾ। ਇਹ ਮੈਨੂੰ ਲੱਗਦਾ ਪੇਂਟਰ ਰਹੀ ਆ ਪੱਕੀ।
ਪੱਤੇ ਪੱਤਿਆਂ ਨੂੰ ਲੱਗਣ। ਪੇਂਟਰ ਦੀ ਭੈਣ ਤਾਂ ਹੈਗੀ ਆ, ਮੇਰਾ ਭਾਈ ਪੇਂਟਰ ਹੈ ਜੀ, ਫਿਰ ਉਹਦੀ ਭੈਣ ਤਾਂ ਹੈਗੀ।
ਅਬੇ ਮੈਂ ਤਾਂ ਹੀ ਕਹਿਣਾ ਹੈ।
ਇੰਨਾ ਕੁ ਤਾਂ ਗੈਸ, ਬਾਕੀ ਤੁਹਾਨੂੰ ਜਾਣਨ ਨੂੰ ਵੀ ਗੈਸ ਆਉਂਦਾ ਵੀ ਕਿੰਨੀ ਸਾਡੀ ਚੀਜ਼ ਹੈ, ਕਿੰਨਾ ਕੁ ਸਾਡਾ ਰੰਗ ਲੱਗਣਾ।
ਚਲੋ ਠੀਕ ਆ ਭਾਈ, ਕੰਮ ਹੀ ਆ, ਪਤਾ ਇਹਨੂੰ। ਲਓ ਜੀ, ਤੇ ਲੱਗੇ ਆਪਾਂ ਹੁਣ ਟਿੱਕੀਆਂ ਰੰਗਣ। ਦੇਖਦੇ ਆ ਵੀ ਟਿੱਕੀ ਕਿਆ ਕਹਿੰਦੀ ਹੈ, ਕਿੱਥੇ ਲੰਘ ਗਈ, ਵਿੱਚੇ ਲੰਘ ਗਈ। ਠੀਕ ਆ ਹਨਾ ਚਰਨਜੀਤ? ਰੰਗ ਤਾਂ ਜੇ ਐ ਪਈਆਂ ਉੱਪਰ ਪਾਣੀ ਛਿੜਕ,
ਆਹ ਵੜ ਦੋ ਦਰਦ।
ਸੌਖਾ ਕੰਮ ਆ, ਦੱਦ ਨਹੀਂ ਹੈ।
ਮੈਨੂੰ ਨਾ ਅੱਜ ਇੱਕ ਗੱਲ ਯਾਦ ਆ ਗਈ। ਸਾਡੇ ਪਿੰਡ ਨਾ ਇੱਕ ਮੁੰਡੇ ਦੀ ਡੈਥ ਹੋਈ ਸੀ ਜੀ, ਬਾਹਰ ਸੀ ਵਿਚਾਰਾ, ਕੁਆਰਾ ਹੀ ਸੀ। ਤੇ ਅੱਜ ਮੈਨੂੰ ਉਹੀ ਗੱਲ ਫੇਰ ਯਾਦ ਆ ਗਈ ਹਨਾ, ਵੀ ਬੰਦਾ ਨਾ ਕਦੇ ਭੁੱਲਦਾ ਨਹੀਂ ਹੁੰਦਾ। ਕਹਿੰਦੇ ਸਮਾਂ ਆਈ ਜਾਣਾ, ਲੰਘੀ ਜਾਣਾ ਹਨਾ। ਅੱਜ ਦੇ ਦਿਨ ਦੇਖ ਲਓ, ਉਹੀ ਟਾਈਮ ਬੰਦਾ ਯਾਦ ਆਉਂਦਾ। ਐਸੇ ਟਾਈਮ ਅਸੀਂ ਟਿੱਕੀਆਂ ਰੰਗਦੇ ਤੇ ਮੇਰੀ ਮੰਮੀ ਨੇ ਫੋਨ ਕਰਿਆ, ਸਾਡੇ ਕੋਲ ਪਿੰਡ ਕਾਲੇ ਵਾਲਾ ਜੀ, ਚਲੋ ਚਾਚਾ ਜੀ ਲੱਗਦੇ ਸਾਡੇ, ਉਹਨਾਂ ਦਾ ਮੁੰਡਾ ਸੀ ਬੇਟਾ, ਕੁਆਰਾ ਹੀ ਸੀ।
ਇੰਗਲੈਂਡ ਵਿੱਚ। ਤੇ ਪਤਾ ਨਹੀਂ ਵਿਚਾਰੇ ਨੂੰ ਕਿਆ ਹੋਇਆ ਕਿਆ ਨਹੀਂ, ਰੱਬ ਜਾਣਦਾ ਹਨਾ। ਹੁਣ ਆਪਣੇ ਤਾਂ ਕਹਿੰਦੇ ਜਿੰਨਾ ਮੂੰਹ ਓਨੀਆਂ ਗੱਲਾਂ ਹਨਾ, ਸਭ ਨੇ ਆਪਣੇ ਆਪਣੇ ਛੱਡਣੇ, ਇੱਕ ਤਾਂ ਉਹ ਪਰਮਾਤਮਾ, ਇੱਕ ਉਹ, ਇੱਕ ਜਾਂ ਉਹਦੇ ਘਰ ਦੇ ਜਿਨ੍ਹਾਂ ਨੂੰ ਭਾਣਾ ਮੰਨਣ ਦਾ ਮਹਾਰਾਜ ਨੇ ਉਹ ਦਿੱਤਾ, ਬਲ ਬਖਸ਼ਿਆ ਵੀ ਉਹਨਾਂ ਨੂੰ ਪਤਾ ਤੇ ਉਹਨਾਂ ਦੇ ਰੱਬ ਨੂੰ ਪਤਾ। ਦੇਖੋ ਜਿੰਨੇ ਮੂੰਹ ਓਨੀਆਂ ਗੱਲਾਂ ਹੋ ਜਾਂਦੀਆਂ, ਮੇਰੇ ਤੇਰੇ ਵਰਗੇ ਤਾਂ ਬਸ ਗੱਲਾਂ ਹੀ ਕਰ ਸਕਦੇ, ਪਰ ਜਿਹਨੂੰ ਲੱਗੀ ਹੈ ਜਿਹਨੂੰ, ਉਹਨੂੰ ਪਤਾ ਹੈ ਵੀ ਉਹ ਇਕੱਲਾ ਇਕੱਲਾ ਪੁੱਤ ਸੀ, ਕੋਈ ਹੋਰ ਨਾ ਧੀ ਨਾ ਪੁੱਤ ਹਨਾ।
ਜਿਹਦੇ ਨਾਲ ਹੋਈਆਂ
ਚਲੋ ਭੈਣ ਭਾਈ ਹੁੰਦੇ ਨੇ, ਭੈਣ ਭਾਈਆਂ ਦੇ ਹੈਗੇ ਵੀ ਨੇ, ਪਰਮਾਤਮਾ ਉਹਨਾਂ ਨੂੰ ਵੀ ਰਾਜੀ ਰੱਖੇ, ਉਹ ਆਪਣੀ ਜਗ੍ਹਾ ਹਨਾ। ਪਰ ਆਪਣੇ ਧੀ ਪੁੱਤ ਦੀ ਬੰਦੇ ਨੂੰ ਥੋੜ੍ਹੀ ਆਪਣੇ ਦੀ ਆਸ ਹੁੰਦੀ ਆ। ਤੇ ਪਰਮਾਤਮਾ ਗਾਹਾਂ ਨੂੰ ਵੀ ਮੈਂ ਤਾਂ ਹੀ ਕਹਿੰਦੀ ਵੀ ਪਰਮਾਤਮਾ ਉਹ ਦੇ ਕੇ ਭੁੱਲੀ ਤੂੰ, ਤੂੰ ਬਹੁਤ ਕੁਛ ਕਰਨੇ ਵਾਲਾ ਹੈ, ਤੂੰ ਦੇ ਕੇ ਭੁੱਲੀ ਹਨਾ।
ਬੇਅੰਤਾਂ,
ਵੀ ਮੈਨੂੰ ਅੱਜ ਫੇਰ ਯਾਦ ਹੋ ਗਈ, ਅੱਜ ਦੇ ਦਿਨ ਅਸੀਂ ਟਿੱਕੀਆਂ ਰੰਗਦੇ, ਜਦੋਂ ਮੇਰੀ ਮੰਮੀ ਨੇ ਫੋਨ ਕਰਿਆ ਵੀ ਉਹਨਾਂ ਦੇ ਮੁੰਡੇ ਨੂੰ ਇੱਦਾਂ ਇੱਦਾਂ ਗੱਲ ਹੋ ਗਈ, ਵੀ ਪਤਾ ਲੱਗਿਆ ਵੀ ਸਾਰੇ ਪਿੰਡ ਵਿੱਚ ਇੱਕ ਵਾਰੀ ਤਾਂ ਸਾਰਾ ਸੁੰਨ ਮਸਾਨ ਹੋ ਗਿਆ ਵੀ ਬਣ ਗਿਆ ਕਿਆ, ਵੀ ਕਿਸੇ ਦਾ ਜਵਾਨ ਧੀ ਪੁੱਤ ਚਲੇ ਜਾਵੇ।
ਯਕੀਨ ਨਹੀਂ ਦਾ ਹੋ ਰਿਹਾ, ਯਕੀਨ ਨਹੀਂ ਦਾ ਹੁੰਦਾ ਵੀ ਆਹ ਕੁਝ ਵੀ ਹੋ ਗਿਆ।
ਹਾਂ, ਕੋਈ ਮੰਨੇ ਨਹੀਂ ਸਕਦਾ ਸੀ।
ਬਾਕੀ ਭਾਈ ਦੇਖੋ, ਜਿਹਤੇ ਬੀਤੀਆਂ ਜਾਂ ਜਿਹਦੇ ਨਾਲ ਹੋਈਆਂ, ਜਾਂ ਪ੍ਰਮਾਤਮਾ ਜਾਣਦਾ ਜਾਂ ਉਹ ਜਾਣਦਾ।
ਉਹਨੂੰ ਪਤਾ। ਬਹੁਤ ਮਨਿੰਦਰ ਡੈਡੀ ਬੰਦੇ ਨਾਈਸ ਨੇ, ਗੁਰਦੁਆਰੇ ਜਾਂਦੇ ਨੇ ਤੇ ਅੰਮ੍ਰਿਤਧਾਰੀ ਬੰਦੇ ਨੇ, ਬਹੁਤ ਪਰਿਵਾਰ ਵਧੀਆ ਹੈ, ਮੈਂ ਤੁਹਾਨੂੰ ਕਹਾਂ ਬਹੁਤ ਜ਼ਿਆਦਾ ਹਨਾ। ਤੇ ਬਹੁਤ ਗਰੀਬ ਗੁਰਬੇ ਦੀ ਮਦਦ ਵੀ ਕਰਦੇ ਨੇ, ਇਹੋ ਜਿਹੀ ਗੱਲ ਨਹੀਂ, ਜਿੰਨੇ ਕੁ ਜੋਗੇ ਹੈਗੇ ਨੇ। ਤੇ ਬੱਚੇ ਵੀ ਬਾਹਰ ਵੀ ਸੈਟਲ ਨੇ ਹੁਣ। ਸਭ ਤੋਂ ਪਹਿਲਾਂ ਪਿੰਡ ਵਿੱਚ ਮੈਨੂੰ ਲੱਗਦਾ ਸ਼ਾਇਦ ਉਹਨਾਂ ਦੇ ਬੱਚੇ ਗਏ ਸੀ ਸਭ ਤੋਂ ਪਹਿਲਾਂ ਪਿੰਡ ਵਿੱਚੋਂ ਬਾਹਰ। ਤੇ ਪਰਮਾਤਮਾ ਉਹਨਾਂ ਨੂੰ ਵੀ ਰਾਜੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਵੀ ਪਰ ਜਿਹੜਾ ਸਮਾਂ ਉਹਨੇ ਆਈ ਜਾਣਾ ਚਲੀ ਜਾਣਾ ਹਨਾ, ਪਰ ਉਹਨਾਂ ਵਾਸਤੇ ਤਾਂ ਕਾਲੀ ਦੀਵਾਲੀ ਚੜ੍ਹੀ। ਜਿਵੇਂ ਸਿੱਧੂ ਮੂਸੇਵਾਲਾ ਜਦ ਮਰਿਆ ਸੀ, ਉਹਨਾਂ ਦੇ ਪਿੰਡ ਵਿੱਚ ਵੀ ਕਹਿੰਦੇ ਵੀ ਕਾਲੀ ਦੀਵਾਲੀ ਆ, ਉਹੀ ਚੱਕਰ ਸਾਡੇ ਪਿੰਡ ਵਿੱਚ ਹੋਇਆ। ਪਰ ਤੇ ਉਹ ਸਮਾਂ ਮੁੜ ਕੇ ਆ ਗਿਆ, ਸਾਲ ਹੋ ਗਿਆ, ਅੱਜ ਦੇ ਦਿਨ ਉਹ ਮੁੱਕਿਆ ਸੀ ਵਿਚਾਰਾ।
ਬੰਦੇ ਨੇ ਨਹੀਂ ਆਉਣਾ, ਦਿਨਾਂ ਨੇ, ਸਮਿਆਂ ਨੇ, ਘੰਟਿਆਂ ਨੇ ਮੁੜ ਮੁੜ ਆਉਣਾ, ਰੁੱਤਾਂ ਨੇ, ਪਰ ਬੰਦੇ ਨੇ ਜਦੋਂ ਚਲੇ ਜਾਂਦਾ ਉਹਨੇ ਨਹੀਂ ਮੁੜ ਕੇ ਆਉਣਾ।
ਹਾਂ, ਬੰਦੇ ਯਾਦਾਂ ਆਉਣੀਆਂ ਆਉਂਦੀਆਂ ਬਸ, ਸਭ ਕੁਛ ਆ ਗਿਆ, ਆਇਆ ਹੀ ਨਹੀਂ। ਤਾਂ ਹੀ ਹੁਣ ਤਾਂ ਹੀ ਕਹਿੰਦੇ ਪਰਮਾਤਮਾ ਚਲੋ ਜਿਹੜਾ ਜਿਵੇਂ ਤਾਂ ਲਿਖੀ ਸੀ ਭਾਣਾ ਅਸੀਂ ਮੰਨਿਆ ਵੀ, ਪਰ ਗਾਹਾਂ ਨੂੰ ਤੂੰ ਹੀ ਘਰ ਨੂੰ ਰੰਗ ਲਾਉਣੇ ਵਾਲਾ, ਤੂੰ ਹੀ ਰੰਗ ਭਾਗ ਲਾਉਣੇ ਵਾਲਾ, ਵੀ ਮਾਲਕਾ ਦੇ ਕੇ ਭੁੱਲੀ ਸਭ ਦੇ, ਚਾਹੇ ਇੱਕ ਧੀ ਇੱਕ ਪੁੱਤ ਦੇ ਹਰੇਕ ਨੂੰ ਦੇਈ, ਦੁਸ਼ਮਣ ਵੈਰੀ ਤਾਂ ਉਹਨੂੰ ਵੀ ਦੇ ਕੇ ਭੁੱਲੀ ਮਾਲਕਾ, ਤੇਰੇ ਹੱਥ ਡੋਰੀਆਂ ਨੇ ਸਭ ਦੀਆਂ ਵੀ ਤੂੰ ਦੇਣੇ ਵਾਲਾ।
ਜੋ ਹੋ ਗਿਆ, ਜੋ ਲਿਖਿਆ ਪ੍ਰਮਾਤਮਾ ਭਾਣਾ। ਵੀ ਤਿਉਹਾਰਾਂ ਨੂੰ ਨਾ ਪਤਾ ਕਿਆ ਗੱਲ, ਤਿਉਹਾਰਾਂ ਨੂੰ ਕੋਈ ਕਾਰਜ ਹੋਵੇ ਫਿਰ ਉਦੋਂ ਬੰਦਾ ਯਾਦ ਆਉਂਦਾ ਜਿਹੜਾ ਸਾਡੀ ਜ਼ਿੰਦਗੀ 'ਚੋਂ ਉਹ ਚਲੇ ਜਾਂਦਾ।
ਹਾਂ ਚਲੋ ਮੁੰਡਾ ਵੀ ਇੰਨਾ ਸਾਊ ਮਨਿੰਦਰ, ਵੀ ਟੱਬਰ 'ਚ ਤਾਂ ਬੱਚੇ ਉਹਨਾਂ ਨੇ ਦੋ ਤਿੰਨ ਮੁੰਡੇ ਨੇ, ਸਾਰੇ ਹੀ ਬਹੁਤ ਸਾਊ ਨੇ, ਬਹੁਤ ਲਾਇਕ ਨੇ, ਕਦੇ ਲਾਂਭਾ ਨਹੀਂ ਕਿਸੇ ਤੋਂ, ਕਦੇ ਕੋਈ ਗੱਲ 'ਚ ਨਹੀਂ, ਕਦੇ ਸ਼ੋਰ ਸ਼ਰਾਬੇ 'ਚ ਨਹੀਂ।
ਠੀਕ ਆ,
ਐਵੇਂ ਮੈਂ ਤੁਹਾਨੂੰ ਕਹਾਂ ਵੀ ਨਿਆਣੇ ਮੁੰਡਿਆਂ ਵਰਗੇ ਮੁੰਡੇ ਤਾਂ ਹੈ ਹੀ ਨਹੀਂ ਉਹਨਾਂ ਦੇ ਹਨਾ। ਵੀ ਬਹੁਤ ਬੰਦੇ ਨਾਈਸ ਸੀ, ਬਸ ਪਰਮਾਤਮਾ ਵੱਲੋਂ ਤਾਂ ਕਹਿੰਦੇ ਪਤਾ ਨਹੀਂ ਹੁੰਦਾ ਜੇ ਸੱਟ ਪੈਣੀ ਆ ਨਾ, ਵੀ ਪਰਮਾਤਮਾ ਕਿਹੋ ਜਿਹੀ ਸੱਟ ਮਾਰਦਾ ਬੰਦੇ ਨੂੰ, ਯਾਦ ਖਿਆਲ ਵੀ ਨਹੀਂ ਹੁੰਦੀ ਹਨਾ। ਧੀ ਪੁੱਤ ਆਪਾਂ ਪਾਲਦੇ ਆ, ਬਾਹਰ ਤੋਰ ਦਿੰਦੇ ਆ, ਪਰ ਐ ਨਹੀਂ ਪਤਾ ਵੀ ਜਦ ਹੋਣੀ ਆ ਨਾ ਉਹਨੇ ਬਾਹਰ ਵੀ ਨਹੀਂ ਛੱਡਣਾ ਬੰਦੇ ਨੂੰ, ਜਦ ਆ ਜਾਂਦੀ ਆ।
ਚਲੋ ਬਾਕੀ ਹੁਣ ਜੋ ਹੋ ਗਿਆ ਤਾਂ ਭਾਈ ਦੇਖੋ ਮੁੜਨਾ ਨਹੀਂ ਪਾਣਾ।
ਸਹੀ ਗੱਲ ਆ। ਹੈ ਗਰਮ ਰਿੱਝਦੀ, ਮੈਂ ਤਾਂ ਹੱਥ ਪਾ ਲਿਆ, ਦੇਖਿਆ ਜਿੱਦਾਂ ਆਪਾਂ ਨੇ ਹਨਾ ਵੀ ਗੈਸ ਪਰ ਧਰੀ ਹੁੰਦੀ ਹੈ ਨਾ ਬਾਲਟੀ, ਕਿੰਨੀ ਰਿੱਝਦਾ ਹੈ ਗਰਮ।
ਹਾਂ ਦੇਖੀ ਮੈਂ, ਅੱਛਾ ਅੱਛਾ,
ਨਹੀਂ ਉਹ ਗੱਲ ਕਰੀ ਗਰਮ ਆ ਨਾ ਉਹ।
ਇਹ ਨਹੀਂ ਕਹਿਣਾ ਵੀ ਜਿਵੇਂ ਆਪਾਂ ਨੇ ਭਾਈ ਉਬਾਲ ਕੇ ਤਾਰੀ ਹੁੰਦੀ ਆ ਥੱਲੇ, ਲੈ ਕਹਿੰਦੀ ਜਿਵੇਂ ਗੈਸ ਪਰ ਬਾਲਟੀ ਧਰੀ ਹੁੰਦੀ ਆ।
ਹਾਏ, ਬਹੁਤ ਗਰਮ ਆ ਕਹਿੰਦੇ। ਇਹ ਥੱਲੇ ਵੀ ਰੱਖ ਲਓ, ਜ਼ਰੂਰੀ ਨਹੀਂ ਵੀ ਉੱਪਰ ਹੀ ਰੱਖਣਾ, ਥੱਲੇ ਰੱਖ ਲਓ।
ਦੇਖ ਲਓ, ਉਹ ਖੜ ਜਾ ਭਾਈ, ਮੈਂ ਤਾਂ ਹੀ ਸੱਚੀ ਗੱਲ ਦੱਸਾਂ, ਮੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਜਦੋਂ ਨਾ ਨੋਕਾ ਚਿਰੀਆਂ।
ਫਿਰ ਮੈਂ ਚੱਲ ਜਾਵਾਂ ਅੰਦਰ?
ਨਹੀਂ, ਮੈਂ ਇਹ ਨਹੀਂ ਕਿਹਾ ਤੈਨੂੰ।
ਅੰਦਰ ਵੀ ਨਹੀਂ ਜਾਣ ਦੇਣਾ। ਹਾਂ, ਅੰਦਰ ਵੀ ਨਹੀਂ ਜਾਣ ਦੇਣਾ, ਅੰਦਰ ਵੀ ਨਹੀਂ ਜਾਣ ਦੇਣਾ।
ਅੰਦਰ ਕਿੱਥੇ? ਅੰਦਰ ਨਾ ਜਿਹੜਾ ਇੱਥੇ ਬਾਹਰ ਆ ਜਾਵੇ, ਅੰਦਰ ਛੇਤੀ ਛੇਤੀ ਕਿੱਥੇ ਚੱਲੇ?
ਹਾਂ ਹਾਂ।
ਮਨ ਦੀ ਪਰਮਿਸ਼ਨ ਤੇ ਬਿਨਾਂ ਤੇਰੀ ਗਿਆ ਮਜਾਲ ਆ। ਅੰਦਰ ਪਤਾ ਕੌਣ ਆ? ਡਿਊਟੀ ਚੱਲਦੀ ਆ।
ਗੌਰੀ ਕਹਿੰਦੀ ਮੈਂ ਵੀ ਟਿੱਕੀਆਂ ਲੈ ਕੇ ਆਉਣੀਆਂ। ਮੈਂ ਕਿਹਾ ਲੈ ਜੀ ਭਾਈ, ਇਹਦੇ ਵਿੱਚ ਕਿਆ ਗੱਲ ਆ, ਇਹਨਾਂ ਦੇ ਵੀ ਮਿੱਟੀ ਮੁੱਟੀ ਹੈ ਨਹੀਂ, ਮਿੱਟੀ ਮੁੱਟੀ ਘੱਟ ਮਿਲਦੀ ਆ।
ਉਹ ਨਹੀਂ ਹੈਗੀ ਰੰਗਣ।
ਗਾਹਾਂ ਨੂੰ ਮੈਨੂੰ ਆਰਡਰ ਦਿਆ ਕਰੋ ਤੁਸੀਂ, ਕੋਰੀਅਰ ਕਰਿਆ ਕਰੂੰਗੀ।
ਨਾ, ਉਹ ਨਹੀਂ ਹੈਗੀ ਤਲੀ ਹਨਾ।
ਹਾਂ,
ਵਧੀਆ ਨਹੀਂ ਤਲੀ।
ਕਿਆ ਕਿਉਂ
ਘੱਟ ਲੈ ਕੇ ਆਇਆ। ਕਿੰਨੀ ਲੈ ਕੇ ਆਏ ਤੁਸੀਂ? ਕਿੰਨੀ ਗਾੜੀ ਗਾੜੀ ਚਿੱਟੀ ਚਿੱਟੀ ਕਲੀ ਹੁੰਦੀ ਆ, ਹੁੰਦਾ ਨਹੀਂ ਤੇ ਗੂੜ ਕੂੜਾ ਘੱਟ ਹੁੰਦਾ ਤੇ ਫਰਕ ਆ ਨਾ ਬਹੁਤ।
ਲੱਗ ਗਈ ਨੇ ਉੱਚਾ ਕਰੀ ਕਰਨ, ਹੋ ਗਿਆ ਕੰਮ ਸ਼ੁਰੂ।
ਉਈ, ਉਹ ਵਿੱਚ ਟਿੱਕੀ ਰਹਿ ਗਈ, ਉਹ ਤਾਂ ਬਹੁਤ ਗਰਮ ਆ। ਉਹ ਵਿੱਚ ਟਿੱਕੀ ਕੱਢੀ ਹੁਣ
ਉਹ ਐ ਆ ਨਾ, ਸਿਲੰਡਰ ਪਰ ਰੱਖੀ ਹੋਈ ਗੈਸ ਚੁੱਲ੍ਹੇ ਪਰ, ਤਾਂ ਗਰਮ ਆ।
ਆ ਗਿਆ ਪਾਪਾ ਨਿਕਲੀ। ਮੈਂ ਕਿਹਾ ਝੂਠ ਉਹ ਕੱਢ ਦੋ ਵਿੱਚੋਂ ਨੀ।
ਮਾਈ ਠੰਡੀ ਹੋ ਜਾਵੇ, ਗਰਮ ਪਈ ਆ ਉਹ।
ਲੈ ਕੱਢੋ ਹੁਣ, ਪਰ ਟਿੱਕੀ ਕੱਢ ਦੋ, ਇੱਥੇ ਤੇ ਰੱਖੀ ਹੋਈ ਇਹ ਨਹੀਂ, ਇੱਥੇ ਰੱਖੀ ਹੋਈ।
ਹੁਣ ਤਾਂ ਜਮੀ ਅੱਗ ਵਰਗੀ ਹੋ ਗਈ।
ਉਹ ਮੈਂ ਤੈਨੂੰ ਉਹੀ ਤਾਂ ਕਹਿੰਦੀ ਆ ਯਾਰ, ਕਾਹ ਤੇ ਹੋਈ
ਤੇ ਗਰਮ ਤਾਂ ਹੋਣੀ ਉਹ ਅੱਗ ਨੇ।
ਐ ਫਟਾਫਟ ਕੱਢ ਕੇ ਰੱਖੀ ਜਾਓ ਐ।
ਇਹ ਗਰਮ ਹੋ ਜਾਣ ਦਾ ਕੋਈ ਚੱਕਰ ਨਹੀਂ।
ਇਹ ਤਾਂ ਗਰਮੇ ਰਹਿਣੀ ਐ, ਠੰਡੀ ਨਹੀਂ ਹੋਣੀ। ਤੁਸੀਂ ਕੱਢੋ ਫਟਾਫਟ, ਤਾਂ ਹੀ ਚੜਨੀ ਆ, ਇਹਨਾਂ ਤਾਂ ਗਲਦੀ ਨੇ ਖਰਾਬ ਹੋ ਜਾਣਾ ਇੱਕ ਨੇ।
ਲੈ ਉੱਪਰ ਐ ਛਿੜਕ ਦਵਾਂ।
ਨਾ ਨਾ, ਐ ਕੱਢ ਕੱਢ ਕੇ ਬਸ ਥੱਲੇ ਰੱਖੀ ਜਾਓ ਫਰਸ਼ ਤੇ।
ਮਾਸੜ ਨੂੰ ਤਾਂ ਏਦਾਂ ਗਾ ਵੀ ਛੇਤੀ ਛੇਤੀ ਕੰਮ ਨਿਬੜੇ, ਮੈਂ ਕਿੱਥੇ ਫਸ ਗਿਆ, ਹਨਾ ਮਾਸੜ ਜੀ?
ਐ ਕਣੇ ਐ ਕਣੇ ਐਕਣਾ ਕੱਢਣੀ ਹੁੰਦੀ ਆ।
ਸਹੀ ਗੱਲ ਆ, ਇਹ ਤਾਂ ਤੇਰੀ ਮਾਸੀ ਐਂ ਕਰਦੀ ਆ, ਤੈਨੂੰ ਕਿਆ ਪਤਾ।
ਤਾਂ ਹੀ ਤਾਂ ਜਿਹੜੇ ਬੰਦਿਆਂ ਦੇ ਕੰਮ ਆ ਬੰਦਿਆਂ ਨੂੰ ਚੰਗੇ ਉਹ ਹੁੰਦੇ ਨੇ, ਜਿਹੜੇ ਤੀਵੀਆਂ ਦੇ ਕੰਮ ਆ ਤੀਵੀਆਂ ਨੂੰ।
ਵੀ ਮੈਂ ਕਿੱਥੇ ਫਸ ਗਿਆ ਅੱਜ, ਕਿੱਧਰੋਂ ਫਾਹਾ ਲਿਆ ਰੰਗਣ ਦਾ।
ਹੋਰ ਮੈਂ ਤਾਂ ਨਹਾਉਣਾ ਧੋਣਾ, ਇੰਨੇ ਕੰਮ ਆ ਮੈਨੂੰ,
ਅੱਜ ਤਾਂ ਪਾਣੀ ਵੀ ਨਹੀਂ ਭਰਿਆ ਤੁਸੀਂ ਨੇ।
ਤੇ ਤਾਂ ਹੀ ਰਾਤ ਆ ਇੱਥੇ।
ਚਲੋ ਇਹ ਵੀ ਜ਼ਰੂਰੀ ਹੈ ਜੀ। ਇਹ ਵੀ ਐਂ ਆ ਫਿਰ ਸਾਰੀ ਦੁਪਹਿਰਾ ਪਿਆ ਰਹੂਗਾ, ਐ ਨਾ ਹੋ ਜਾਣਗੇ ਗੂੜੀਆਂ।
ਸਾਲ ਮਗਰੋਂ ਆਉਂਦਾ।
ਨਾਲੇ ਐ ਦੇਖ ਕੇ ਪੁੱਠਾ ਸਿੱਧਾ ਰੱਖੋ, ਜਿਹੜੀ ਗਲੀਆਂ ਵਾਲਾ ਪਾਸਾ ਇਹਨੂੰ ਉੱਪਰ ਰੱਖੋ, ਅਸੀਂ ਟਿੱਕੇ ਲਾਉਣੇ।
ਉਹ ਚਰਨਜੀਤ, ਉਹ ਤਾਂ ਜਾਂ ਟਿੱਕੇ ਲਾਉਣੇ ਜਾਂ ਲਾਈ ਜਾਂ ਚੱਕਰ ਲਾਉਣੇ ਆ ਤਾਂ।
ਲੈ ਫੇ ਸਿੱਧੀਆਂ ਕਰੂੰਗੇ ਤੂੰ ਟਿੱਕੇ।
ਲੈ ਹੁਣ ਇਹ ਵੀ ਦੇਖ ਲਓ।
ਹਾਂ, ਇਹ ਦੇਖ ਕੇ ਰੱਖਦੇ ਹੁੰਦੇ ਨੇ ਫਿਰ।
ਲੈ
ਬਸ ਮਨਿੰਦਰ ਡੈਡੀ ਫਿਰ ਸਰ ਗਿਆ ਤੁਹਾਡਾ।
ਮੇਰਾ ਤਾਂ ਸਰਿਆ ਹੀ ਹੋਇਆ ਭਾਈ। ਹਾਂ
ਬਸ।
ਦੇਖੋ ਹੁਣ ਕਿੰਨੇ ਫਾਇਦੇ ਹੋ ਗਏ ਹਨਾ, ਰੰਗੀਆਂ ਲਗਾਈਆਂ ਟਿੱਕੀਆਂ, ਬਸ ਬੈਠੀਆਂ ਬੀਬੀਆਂ ਲੈ ਕੇ। ਹੁਣ ਬੀਬੀਆਂ ਨੇ ਕੱਲ੍ਹ ਨੂੰ ਚੱਕਣਾ ਗੋਹਾ, ਲਾ ਦੇਣੀ ਆ ਫਟਾਫਟ, ਜੜ ਦੇਣੀ ਹੈ ਹਨਾ ਕੰਮ ਸੌ।
ਜੀ ਆਣੀ ਆ ਬਸ।
ਕਈ ਕਈ ਤਾਂ ਨਾਲ ਟੰਗਣੇ ਵਾਲੇ ਲੈ ਕੇ ਆਉਂਦੇ ਆ ਮਾਸੀ ਜੀ। ਉਹ ਇੱਕ ਟੰਗਣੇ ਵਾਲੀ ਮੂਰਤੀ ਨੀ ਹੁੰਦੀ ਹੈਗੀ ਸਾਂਝੀ, ਉਹ ਬਸ ਕੱਲੀ ਲਿਆ ਕੇ ਟੰਗ ਦੇਣੀ ਆ, ਗੋਹੇ ਦੀ ਲੋੜ ਵੀ ਨੀ ਗੀ।
ਹਾਂ, ਓਹੋ, ਇਹ ਪਰ ਕਿੱਲੋ ਕਿੱਲੋ ਗੋਹਾ ਲੱਗਦਾ, ਕਈ ਪਿੰਡਾਂ ਵਿੱਚ ਖਾਸਾ ਖਾਸਾ ਗੋਹਾ ਲਾ ਕੇ ਫੇਰ ਟਿੱਕੀ ਟਿਕਾਉਂਦੇ ਨੇ। ਇੱਥੇ ਸਾਡੇ ਤਾਂ ਕਹਿੰਦੇ ਹੁੰਦੇ ਨੇ, ਸਾਡੀਆਂ ਜਿੱਦਾਂ ਮੇਰੀ ਮੰਮੀ ਹੋਈ, ਚਾਚੀਆਂ ਤਾਈਆਂ ਸਾਰੀਆਂ, ਮੰਮੀ ਵੀ ਇਹ ਕਹਿੰਦੀ ਵੀ ਗੋਹਾ ਟਿੱਕੀ ਦੇ ਥੱਲੇ ਦਿਖਣਾ ਨਹੀਂ ਚਾਹੀਦਾ, ਤੁਹਾਡੀ ਟਿੱਕੀ ਚਮਕਣੀ ਚਾਹੀਦੀ ਹੈ। ਲਾਈਨ 'ਚ ਲੱਗੀ ਹੈ।
ਦੇਖ ਲਓ ਜੀ ਹੁਣ ਵੀਡੀਓ ਚ ਕੱਲ ਨੂੰ ਐ ਹੋਣਾ ਚਾਹੀਦਾ।
ਹਾਂ, ਮੈਂ ਕਿਹੜੇ ਕਰਦੀ ਹੁੰਦੀ ਆ, ਦੇਖਿਆ ਹੀ ਆ ਵੀਡੀਓ 'ਚ, ਕਿਹੜਾ ਪਹਿਲੀ ਵਾਰੀ ਲਾਉਣ ਲੱਗੇ ਕਿਤੇ।
ਕੱਲ ਲਾਉਣਾ ਕਦ ਆਪਾਂ ਨੇ ਬਰੋਟਾ? ਬਰੋਟਾ ਲਾਉਣਾ ਕਦ ਕਦ? ਦੁਪਹਿਰ ਤੇ
ਭਾਈ ਉਰੇ ਤਾਂ ਸਾਜਰੇ ਲਾਉਂਦੇ, ਸਾਡੇ ਨੀ ਹਨੇਰੀ ਚੱਕਦੇ, ਸਾਡੇ ਤਾਂ ਸ਼ਾਮ ਤੱਕ 4 5 6 7 ਵਜੇ ਤੱਕ ਲੱਗਦਾ।
ਯਾਨੀ ਕਿ 9-10 ਵਜੇ ਤੇ। ਉਹ ਦੇਖ
ਕੱਲ ਤਾਂ ਵਰਤੇ ਆ, ਕੱਲ ਕਿਹੜਾ ਇਹਨੂੰ ਪੂਜਣਾ,
ਸ਼ਾਮ ਤੱਕ
ਸ਼ਾਮ ਤੱਕ ਲਾਉਂਦੇ ਸਾਡੇ ਤਾਂ, ਦੇਖ ਲਓ ਚਾਹੇ ਮੈਂ ਝੂਠ ਬੋਲਦੀ।
7 ਵਜੇ ਤੱਕ ਵਿਹਲੇ ਆ।
ਹਾਂ ਚੱਲ, ਮੇਰੇ ਪਿੰਡ ਵਿੱਚ ਜਿਹੜੇ ਸਾਰੀ ਵੀਡੀਓ ਦੇ ਦੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਆਪਣੇ ਸ਼ਾਮ ਤੱਕ ਲੱਗਦਾ ਨਾ, ਹਨਾ, ਵੀ ਇੱਥੇ ਸਵੇਰੇ ਹੀ ਲਾਉਂਦੇ ਨੇ।
ਐਂ ਹੁੰਦਾ ਵੀ ਸਵੇਰੇ ਆਪਣੇ ਕੰਮ ਨਿਬੇੜੋ, ਜਿਹੜੇ ਹੋਰ ਕੰਮ ਉਹ ਕਰ ਲਓ।
ਸਾਡੇ ਵੀ ਸ਼ਾਮ ਤੱਕ
ਲਾਏ ਦਿੰਦਾ, ਹੁਣ ਜਿਹੜੇ ਸ਼ਾਮ ਨੂੰ ਲਾਉਂਦੇ, ਪਹਿਲਾਂ ਤੋਂ ਹੀ ਲਾਉਂਦੇ।
ਨਹੀਂ, ਸ਼ਾਮ ਸੂਮ ਦਾ ਮਤਲਬ ਨਹੀਂ ਹੁੰਦਾ, ਇੱਥੇ ਸਾਡੇ ਸਵੇਰੇ ਲੱਗ ਜਾਂਦਾ।
ਤੁਹਾਡੇ ਨਾਲ ਥੋੜੀ ਰਿਵਾਜ ਚੱਲਣਾ, ਸਭ ਦੇ ਆਪਣੇ ਆਪਣੇ ਰਿਵਾਜ ਨੇ।
ਸਾਡਾ ਸੂਰਜ ਚੜ੍ਹਨ ਤੇ ਕਹਿੰਦੀ ਸਾਡੇ ਰਿਵਾਜ ਨਾਲ ਚੱਲਣਾ। ਅੱਛਾ, ਹੁਣ ਤੂੰ ਖੇੜੀ ਵਾਲੇ ਰਿਵਾਜ ਨਾਲ ਚੱਲਣਾ ਹੈ? ਹਾਂ।
ਨਹੀਂ, ਮੈਂ ਤਾਂ ਚੱਲ ਪੂੰਗੀ ਪਿੰਡ ਦੇ ਉਹਨਾਂ ਨੇ ਥੋੜੀ ਚੱਲਣਾ।
ਤੇ ਮੁੱਕਰ ਗਈ। ਮੁੱਕਰ ਗਈ ਜਦੇ ਜਦੇ
ਪਰ ਉਰੇ ਤਾਂ ਉਹੀ ਟਾਈਮੇ ਲਾਉਂਦੇ ਜਿਹੜੇ ਟਾਈਮ ਆਪਣੇ
ਨਹੀਂ।
ਜਦੇ ਮੁੱਕਰ ਗਈ
ਲੱਗਦੇ।
ਨਹੀਂ, ਸਾਡੇ ਵੀ ਸ਼ਾਮ ਨੂੰ ਲਾਉਂਦੇ ਨੇ, ਮੈਂ
ਬੱਲੇ।
ਆ ਸੁਣ ਲੈ ਫਿਰ, ਲੈ ਲੈ ਹੁਣ ਦੱਸੋ ਮੈਨੂੰ ਮਾੜੀ ਜਿਹੀ ਗੱਲ ਤੁਸੀਂ
ਸ਼ਾਮ ਨੂੰ ਲਾਉਣੀ ਹੁੰਦੀ ਆ।
ਸਾਡੇ ਤਾਂ ਬਾਈ ਸਵੇਰੇ ਲੱਗਦਾ,
ਉਹ ਆਪਣੇ ਆਪਣੇ ਰਿਵਾਜ ਨੇ ਸਭ ਦੇ।
ਤੇ ਸਭ ਦੇ ਆਪਣੇ ਆਪਣੇ ਰਿਵਾਜ ਨੇ।
ਅਸੀਂ ਵੀ ਤਾਂ ਹੀ ਠੰਡੇ ਰਹਿੰਦੇ ਆ।
ਹਾਂ, ਅਸੀਂ ਤਾਂ ਫਿਰ ਗਰਮ ਰਹਿੰਦੇ ਆਂਗੇ।
ਬਾਬਾ ਜੀ ਆਹ ਦੇਖ ਕਲੀ ਵੀ ਗਵਾਹ ਵੀ ਕੌਣ ਠੰਡਾ ਰਹਿੰਦਾ ਕੌਣ।
ਹਾਂ, ਮੈਂ ਉਹੀ ਕਹਿਣਾ,
ਹੁਣ ਬਾਕੀ ਮਹਾਰਾਜ ਜੀ ਇਹਦੇ ਪਰੇ ਰੱਖ ਦੋ ਬਾਬਾ ਜੀ, ਪਤਾ ਕਾਤੇ ਉਹ ਤਾਂ ਮੈਂ ਤਾਂ ਕਹਿੰਦੀ ਵੀ ਭੀੜੀਆਂ ਭੀੜੀਆਂ ਰੱਖਣ ਤੋਂ ਪਹਿਲਾਂ ਥੱਲੇ ਰੱਖ ਦੇ ਰੋੜੀ ਰੋਟੀ।
ਟਿੱਕੀਆਂ ਬਹੁਤ ਆ।
ਗੌਰੀ ਨੇ ਲੈ ਕੇ ਆਣੀਆਂ ਨੇ, ਤਾਂ ਹੀ ਰੰਗ ਆਉਂਦੀ ਆ, ਅਗਲੀ ਉਈਆਂ ਨਹੀਂ ਬੈਠੀ
ਅੱਛਾ, ਮਤਲਬ ਚਲੋ ਬਾਕੀ ਠੀਕ ਹੈ ਜੀ, ਹੁਣ ਬਣਾ ਲਈਏ ਆਪਾਂ ਟਿੱਕੀਆਂ, ਰੰਗ ਦੀਏ, ਫਿਰ ਆਪਾਂ ਤੁਹਾਨੂੰ ਮਿਲਦੇ ਆ।
ਧੁੱਪਾਂ ਵਿੱਚ। ਹਾਂ।
ਰੰਗ ਦਿੱਤੇ ਆ ਜੀ ਆਪਾਂ ਨੇ ਬਰੋਟਾ ਔਰ ਟਿੱਕੀਆਂ, ਤੇ ਬੜਾ ਸੋਹਣਾ ਲੱਗ ਰਿਹਾ ਜੀ ਰੰਗ ਕੀਤਾ ਹੋਇਆ। ਤੇ ਤੁਸੀਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਵੀ ਕਿੱਦਾਂ ਲੱਗ ਰਿਹਾ ਜੀ ਸਾਡਾ ਰੰਗ ਕੀਤਾ ਹੋਇਆ ਬਰੋਟੇ ਨੂੰ, ਚਿੜੀਆਂ ਤੇ ਟਿੱਕੀਆਂ ਤੇ ਸੂਰਜ ਚੰਦ। ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ ਕਿੱਦਾਂ ਲੱਗ ਰਿਹਾ। ਤੇ ਬਾਕੀ ਚਲੋ ਠੀਕ ਹੈ ਜੀ, ਤੇ ਹੁਣ ਸਾਡੀ ਵੀਡੀਓ ਅਸੀਂ ਇੱਥੇ ਤੱਕੇ। ਵੀਡੀਓ ਨੂੰ ਸਾਡੀ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਵਿੱਚ ਜੀ।